ਲੋ ਜੀ, ਲੋਕ ਸਭਾ ਚੋਣਾਂ ਲਗਭਗ ਸਿਰ ਤੇ ਆ ਗਈਆਂ ਨੇ। ਹਰ ਕੋਈ ਇਸ ਮਾਮਲੇ ਦੇ ਵਿੱਚ ਲਗਭਗ ਮਨ ਬਣਾ ਚੁੱਕਿਆ ਹੈ, ਪਰ ਅੱਜ ਦਾ ਦਿਨ ਤੇ ਕੱਲ ਦੀ ਸਵੇਰ ਜਿਹੜੀ ਹੈ ਉਹ ਬੜੀ ਅਹਿਮ ਹੋਣ ਵਾਲੀ ਹੈ, ਕੱਲ ਦੀ ਰਾਤ ਵੀ। ਉਸ ਤੋਂ ਪਹਿਲਾਂ ਵਿਸ਼ਲੇਸ਼ਣ ਕਰਦੇ ਹਾਂ ਮਾਲਵੇ ਦੀਆਂ 8 ਸੀਟਾਂ ਦਾ। 8 ਸੀਟਾਂ ਤੇ ਫਿਲਹਾਲ ਸਥਿਤੀ ਕੀ ਬਣੀ ਹੋਈ ਹੈ, ਆਖਿਰਕਾਰ ਕਿਹੜੀਆਂ ਸੀਟਾਂ ਦੇ ਉੱਤੇ ਫੇਰਬਦਲ ਵਿਖਾਈ ਦੇ ਰਿਹਾ ਹੈ ਜਾਂ ਫਿਰ ਕਿਹੜੀਆਂ ਸੀਟਾਂ ਦੇ ਉੱਤੇ ਸਥਿਤੀ ਇਸ ਸਮੇਂ ਜਿਉਂ ਦੀ ਤਿਉਂ ਹੈ। ਤੁਹਾਨੂੰ ਮੈਂ ਲਗਾਤਾਰ ਸੀਟਾਂ ਦਾ ਵਿਸ਼ਲੇਸ਼ਣ ਕਰਕੇ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤਾਂ ਜੋ ਤੁਹਾਨੂੰ ਸਥਿਤੀ ਸਪਸ਼ਟ ਹੁੰਦੀ ਰਹੇ। ਵੋਟ ਤੁਸੀਂ ਆਪਣੇ ਮਨ ਦੀ ਮਰਜ਼ੀ ਦੇ ਨਾਲ ਪਾਉਣੀ ਹੈ, ਆਪਣਾ ਬੁਰਾ ਭਲਾ ਵੇਖ ਕੇ ਪਾਉਣੀ ਹੈ, ਪਰ ਮੇਰਾ ਫਰਜ਼ ਹੈ ਕਿ ਮੈਂ ਤੁਹਾਨੂੰ ਸਥਿਤੀ ਬਾਰੇ ਜਾਣੂ ਕਰਵਾਉਂਦਾ ਰਵਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਾਲਵੇ ਦੀਆਂ 8 ਸੀਟਾਂ ਨੇ। ਮਾਲਵੇ ਦੀਆਂ 8 ਸੀਟਾਂ ਦੇ ਉੱਤੇ ਇਸ ਵੇਲੇ ਸਥਿਤੀ ਬੜੀ ਡਾਵਾਂਡੋਲ ਹੈ। ਹਰ ਸੀਟ ਦੇ ਉੱਤੇ ਅਲੱਗ-ਅਲੱਗ ਐਂਗਲ ਤੋਂ ਅਲੱਗ-ਅਲੱਗ ਤਰ੍ਹਾਂ ਦੀ ਫਾਈਟ ਵਿਖਾਈ ਦੇ ਰਹੀ ਹੈ। ਮਾਲਵੇ ਦੇ ਅੰਦਰ 2022 ਦੀਆਂ ਵਿਧਾਨ ਸਭਾ ਚੋਣਾਂ ਵਾਂਗ ਕੋਈ ਲਹਿਰ, ਕੋਈ ਸਥਾਪਤੀ ਵਿਰੋਧੀ ਲਹਿਰ ਇਸ ਤਰ੍ਹਾਂ ਦੀ ਸਟਰੋਂਗ ਦੋਵੇਂ ਚੀਜ਼ਾਂ ਵਿਖਾਈ ਨਹੀਂ ਦੇ ਰਹੀਆਂ। ਸੱਤਾਧਾਰੀ ਧਿਰ ਲਈ ਵੀ ਇਹ ਚੋਣ ਔਖੀ ਹੋ ਗਈ ਤੇ ਵਿਰੋਧੀ ਧਿਰਾਂ ਲਈ ਵੀ। ਜੇਕਰ ਹਲਕਾ ਹਲਕਾ ਸਾਰੀਆਂ ਸੀਟਾਂ ਤੇ ਗੱਲ ਕਰੀਏ, ਮਾਲਵੇ ਦੀਆਂ 8 ਸੀਟਾਂ ਬਾਰੇ ਤੁਹਾਨੂੰ ਦੱਸ ਦੇਵਾਂ। ਮਾਲਵੇ ਦੀਆਂ 8 ਸੀਟਾਂ ਦੇ ਵਿੱਚ ਸੰਗਰੂਰ, ਪਟਿਆਲਾ, ਲੁਧਿਆਣਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਫਤਿਹਗੜ੍ਹ ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ। ਉਹਨੂੰ ਆਪਾਂ ਕਹਿ ਲਈਏ ਕਿ ਉਹ ਮਿਕਸ ਸੀਟ ਹੈ, ਦੁਆਬਾ ਵੀ ਉਹਦੇ ਚ ਆਉਂਦਾ ਹੈ, ਮਾਲਵਾ ਵੀ ਆਉਂਦਾ ਹੈ ਤੇ ਪੁਆਧ ਵੀ ਆਉਂਦਾ ਹੈ। ਇਸ ਕਰਕੇ ਆਪਾਂ ਨੂੰ ਲਾਰਜ ਐਂਡ ਖੁੱਲੇ ਕੈਨਵਸ ਦੇ ਉੱਤੇ ਆਪਾਂ ਉਹਨੂੰ ਮਾਲਵੇ 'ਚ ਰੱਖਦੇ ਹਾਂ। ਕੱਲੀ ਕੱਲੀ ਸੀਟ ਤੇ ਗੱਲ ਕਰਦੇ ਹਾਂ। ਪਹਿਲਾਂ ਅਹਿਮ ਸੀਟਾਂ ਜਿਹੜੀਆਂ ਦੋ ਤਿੰਨ ਨੇ, ਜਿਸ 'ਚ ਲੁਧਿਆਣਾ, ਬਠਿੰਡਾ, ਸੰਗਰੂਰ, ਇਹਨਾਂ ਤੇ ਗੱਲ ਨਿਬੇੜ ਲਈਏ। ਸੰਗਰੂਰ ਦੀ ਸਥਿਤੀ ਇਸ ਪ੍ਰਕਾਰ ਬਣ ਚੁੱਕੀ ਹੈ। ਮੈਂ ਸੰਗਰੂਰ ਦੇ 9 ਦੇ 9 ਵਿਧਾਨ ਸਭਾ ਹਲਕੇ ਘੁੰਮ ਕੇ ਦੇਖੇ ਆ। ਉਹਦੇ ਵਿੱਚ ਮਹਿਲ ਕਲਾਂ, ਭਦੌੜ, ਬਰਨਾਲਾ, ਮਰੇਲਕੋਟਲਾ, ਧੂਰੀ, ਲਹਿਰਾ, ਸੁਨਾਮ ਤੇ ਦਿੜਬਾ ਤੇ ਸੰਗਰੂਰ ਖੁਦ। ਤਿੰਨਾਂ ਹਲਕਿਆਂ ਦੇ ਵਿੱਚ, ਮਾਫ ਕਰਨਾ, 9 ਦੇ 9 ਹਲਕਿਆਂ ਦੇ ਵਿੱਚ ਸਥਿਤੀ ਬਾਹਲੀ ਉਲਝੀ ਹੋਈ ਆ। ਇੰਨੀ ਕੁ ਜ਼ਿਆਦਾ ਕਲੋਜ਼ ਫਾਈਟ ਹੋ ਚੁੱਕੀ ਹੈ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਬਸ ਜੇਕਰ ਤੁਸੀਂ ਕਿਸੇ ਨੂੰ ਪੁੱਛਦੇ ਹੋ, ਅਗਲਾ ਕਹਿੰਦਾ ਕਲੋਜ਼ ਫਾਈਟ ਹੈ, ਇਹ ਗੱਲ ਮੰਨਦਾ। ਉਸ ਤੋਂ ਬਾਅਦ ਅਗਲਾ ਇਹ ਵੀ ਕਹਿ ਦਿੰਦਾ, ਕਿਉਂਕਿ ਅਗਲੇ ਤੇ ਵੀ ਕਿਸੇ ਨੂੰ ਵੋਟ ਪਾਉਣੀ ਹੁੰਦੀ ਹੈ, ਉਹਦੀ ਇੱਛਾ ਹੁੰਦੀ ਹੈ, ਤਾਂ ਉਹ ਕਹਿੰਦਾ ਕਿ ਇਹ ਜਿੱਤ ਸਕਦਾ ਹੈ। ਸਥਿਤੀ ਇਹ ਹੈ। ਜੇਕਰ ਸਾਰੀ ਐਨਾਲਿਸਿਸ ਨੂੰ ਕੀਤਾ ਜਾਵੇ, ਸਾਰੇ ਦਾ ਸਾਰਾ ਵਿਸ਼ਲੇਸ਼ਣ ਕੀਤਾ ਜਾਵੇ, ਤਾਂ ਇੰਨੀ ਕੁ ਕਲੋਜ਼ ਫਾਈਟ ਹੈ ਕਿ ਕਿਸੇ ਨੂੰ ਵੀ ਐਜ ਨਹੀਂ ਦਿੱਤਾ ਜਾ ਸਕਦਾ। ਲੋਕ ਕਹਿੰਦੇ ਆ ਕਿ ਸਿਮਰਨਜੀਤ ਸਿੰਘ ਮਾਨ ਕੋਲੇ ਹਲਕਾ ਐਜ ਹੈ, ਪਰ ਮੈਂ ਨਿੱਜੀ ਤੌਰ ਤੇ ਮੰਨਦਾ ਕਿ ਇਸ ਸਮੇਂ ਮਾਮਲਾ ਹੰਦਿਆਂ ਤੇ ਹੈ। ਤਿੰਨੇ ਕੈਂਡੀਡੇਟ, ਮੈਂ ਇਸ ਮਾਮਲੇ ਵਿੱਚ ਫਰਾਖ ਦਿਲੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਕੰਸੋਲੀਡੇਸ਼ਨ ਜਿਹੜੀ ਆ ਵੋਟਾਂ ਦੀ, ਉਹ ਬਹੁਤ ਮਾਇਨੇ ਰੱਖਦੀ ਹੈ। ਕਿੱਥੇ ਹੋ ਰਹੀ ਹੈ, ਕਿਹੜੇ ਧਿਰ ਦੀ ਕੰਸੋਲੀਡੇਸ਼ਨ ਕਿੱਧਰ ਹੋ ਰਹੀ ਹੈ। ਤਿੰਨ ਚਾਰ ਇਹਦੇ ਲਈ ਬਿੰਦੂ ਨੇ ਜੋ ਮੈਂ ਅਧਿਐਨ ਕੀਤੇ ਨੇ। ਪਹਿਲਾ ਬਿੰਦੂ ਤਾਂ ਇਹ ਹੈ ਕਿ ਜਿਹੜਾ ਮਾਤੜ ਜ਼ਿਮੀਂਦਾਰ ਹੈ, ਕਿਸਾਨ ਹੈ, ਵਾਹੀ ਬੀਜੀ ਕਰਨ ਵਾਲਾ ਬੰਦਾ ਹੈ, ਉਹ ਮੋਸਟ ਆਫ ਦਾ ਜਿਹੜਾ ਉਹ ਆਪ ਵੱਲ ਜਾ ਰਿਹਾ। ਖਾਸ ਕਰਕੇ ਉਹਦੇ ਦੋ ਮੇਜਰ ਕਾਰਨ ਨੇ। ਇੱਕ ਤਾਂ ਕਿਸਾਨਾਂ ਨੂੰ ਮਿਲਣ ਵਾਲੀ ਦਿਨੇ ਜਿਹੜੀ ਲਾਈਟ ਹੈ, ਬਿਜਲੀ ਹੈ, ਉਹ ਹੈ, ਕਿਉਂਕਿ ਮੋਟਰਾਂ ਪਹਿਲਾਂ ਪਹਿਲਾਂ ਦੀਆਂ ਸਰਕਾਰਾਂ ਨੇ ਆਪਣੇ ਸਿਸਟਮ ਨਾਲ ਚਲਾਇਆ ਹੋਊਗਾ। ਮੁੱਖ ਮੰਤਰੀ ਭਗਵੰਤ ਮਾਨ ਮੈਨੂੰ ਇਹਦੇ 'ਚ ਬਹੁਤੇ ਸਪਸ਼ਟ ਨਜ਼ਰ ਨਹੀਂ ਆਉਂਦੇ, ਪਰ ਚਲੋ ਕਿਸਾਨ ਇਸ ਮਾਮਲੇ 'ਚ ਖੁਸ਼ ਨੇਗੇ ਕਿ ਉਹਨਾਂ ਨੂੰ ਦਿਨੇ ਦਿਨੇ ਬਿਜਲੀ ਮਿਲਦੀ ਹੈ। ਦੂਜਾ ਜਿਹੜਾ ਬਿਜਲੀ ਫ੍ਰੀ ਹੈ ਘਰਾਂ ਦੀ, ਉਹਦੇ ਕਰਕੇ ਜਿਹੜਾ ਜੱਟ ਸਿੱਖ ਕਿਸਾਨਾਂ ਦਾ ਮੱਧਮ ਵਰਗ ਹੈ, ਜਿਹੜਾ ਦਰਮਿਆਨੀ ਉਮਰ ਦੇ ਲੋਕ ਨੇਗੇ, ਜਿਹੜੇ 5 ਤੋਂ 1 2 ਤੋਂ ਲੈ ਕੇ 10 ਕਿੱਲਿਆਂ ਵਾਲਾ ਕਿਸਾਨ ਹੈ, ਉਹ ਇਹ ਗੱਲ ਫੀਲ ਕਰਦਾ, ਉਹਨੂੰ ਇਹ ਮਹਿਸੂਸ ਹੁੰਦੀ ਹੈ, ਕਿਉਂਕਿ ਉਹ ਖੁਦ ਕਰਦਾ ਸੀ, ਕਿਉਂਕਿ ਵੱਡੇ ਜ਼ਿਮੀਂਦਾਰ ਤਾਂ ਜਿਹੜੇ ਆ ਉਹ ਉਹਨਾਂ ਦੇ ਤਾਂ ਪਾਲੀ ਹੁੰਦੇ ਆ, ਸਾਰਾ ਕੁਝ ਹੁੰਦਾ, ਉਹ ਉਸ ਹਿਸਾਬ ਨਾਲ ਕੰਮ ਕਰਦੇ ਆ, ਪਰ ਇਹਨੂੰ ਤਾਂ ਜ਼ਿਆਦਾਤਰ ਕੰਮ ਖੁਦ ਕਰਨਾ ਪੈਂਦਾ। ਇਸ ਕਰਕੇ ਇਹ ਬਹੁਤ ਖੁਸ਼ ਹੈ। ਇਸ ਕਰਕੇ ਇਹ ਆਮ ਆਦਮੀ ਪਾਰਟੀ ਵੱਲ ਇੱਕ ਲਾਰਜ ਸਕੇਲ 'ਚ ਸੰਗਰੂਰ ਲੋਕ ਸਭਾ ਹਲਕੇ 'ਚ ਜਾਂਦਾ ਹੋਇਆ ਵਿਖਦਾ। ਦੂਜਾ ਨੌਕਰੀਆਂ ਵਾਲਾ ਅਸਰ ਹੈ, ਹਾਲਾਂਕਿ ਉਹਦੇ ਵਿੱਚ ਕਈ ਵਾਦ ਵਿਵਾਦ ਨੇ, ਪਰ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ ਲਗਾਤਾਰ ਪ੍ਰਚਾਰ, ਮੈਂ ਉਹ ਉਦਾਹਰਨ 'ਚ ਨਹੀਂ ਜਾਣਾ ਚਾਹੁੰਦਾ, ਕਿ ਉਸ ਕਰਕੇ ਉਹ ਵੀ ਇੱਕ ਹਿੱਟ ਕਰ ਰਿਹਾ। ਇਹ ਆਮ ਆਦਮੀ ਪਾਰਟੀ ਦੇ ਫੇਵਰ 'ਚ ਦੋ ਵੱਡੀਆਂ ਚੀਜ਼ਾਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਹੈ, ਖਾਸ ਕਰਕੇ ਸੰਗਰੂਰ ਦੇ ਅੰਦਰ ਲੋਕ ਖੁਸ਼ ਨਹੀਂ, ਖਾਸ ਕਰਕੇ ਭਦੌੜ 'ਚ ਖੁਸ਼ ਨਹੀਂ, ਸੁਨਾਮ ਦੇ ਅੰਦਰ, ਸ਼ਹਿਰ ਦੇ ਅੰਦਰ ਲੋਕ ਖੁਸ਼ ਨੇ, ਪਿੰਡਾਂ 'ਚ ਉਹ ਵੀ ਲੋਕ ਖੁਸ਼ ਨਹੀਂ ਹੈਗੇ। ਉਸ ਤੋਂ ਬਾਅਦ ਦਿੜਬੇ ਵੀ ਇਹੀ ਹਾਲ ਹੈ ਕਿ ਰਲਵਾਂ ਮਿਲਵਾਂ ਵਿਧਾਇਕ, ਯਾਨੀ ਕਿ ਹਰਪਾਲ ਚੀਮਾ ਹੋਰੀ ਨੇ ਉੱਥੋਂ ਵਿਧਾਇਕ, ਉਹਨਾਂ ਪ੍ਰਤੀ ਰੁਝਾਨ ਹੈ। ਲਹਿਰੇ ਦੇ ਅੰਦਰ ਪੂਰਾ ਰੋਸ ਹੈ। ਲਹਿਰੇ ਦੇ ਅੰਦਰ ਜੇਕਰ ਆਪ ਨੂੰ ਵੋਟ ਪੈਣੀ ਹੈ ਤਾਂ ਉਹ ਵਿਧਾਇਕ ਦੇ ਸਿਰ ਤੇ ਨਹੀਂ ਪੈਣੀ, ਉਹ ਪੈਣੀ ਹੈ ਲੋਕ ਜੇਕਰ ਆਪਣੇ ਆਪ ਪਾਉਣਗੇ ਤਾਂ। ਇਹੀ ਹਾਲ ਮਲੇਰਕੋਟਲੇ ਸ਼ਹਿਰ ਦਾ ਹੈ। ਮੈਂ ਪਿੰਡਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸ਼ਹਿਰ ਦੀ ਗੱਲ। ਇਹੀ ਹਾਲ ਮਲੇਰਕੋਟਲੇ ਸ਼ਹਿਰ ਦਾ। ਮਲੇਰਕੋਟਲੇ ਸ਼ਹਿਰ ਦੇ ਅੰਦਰ ਜਿਹੜੀ ਮੁਸਲਿਮ ਆਬਾਦੀ ਹੈ ਉਹ ਡਿਵਾਈਡ ਹੈ ਤਿੰਨ ਥਾਵਾਂ ਦੇ ਉੱਤੇ। ਉਹਦਾ ਲਾਰਜ ਐਂਡ ਸੈਕਸ਼ਨ, ਉਹ ਲਾਰਜ ਤੌਰ ਦੇ ਉੱਤੇ ਦੋ ਥਾਵਾਂ ਦੇ ਉੱਤੇ ਜਾ ਰਹੀ ਹੈ, ਕਾਂਗਰਸ ਅਤੇ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ। ਜਿਹੜੀ ਉੱਥੋਂ ਦੇ ਵਪਾਰੀ ਵਰਗ ਹੈ, ਆਪਾਂ ਕਹਿ ਲਈਏ ਬਾਣੀਆ ਭਾਈਚਾਰਾ ਆ, ਉਹ ਆਪ ਵੱਲ ਇੱਕ ਕਲੀਅਰ ਝੁਕਾਅ ਰੱਖ ਰਿਹਾ ਆ, ਉਹਦੇ ਵਿੱਚ ਆਪ ਕੰਨੀ ਪੂਰੀ ਤਰ੍ਹਾਂ ਨਾਲ ਝੁਕਾਅ ਆ। ਤੇ ਦੂਜੀ ਗੱਲ ਇਹ ਹੈ ਕਿ ਉਹਦੇ ਵਿੱਚੋਂ ਇੱਕ ਸੈਕਸ਼ਨ ਬੀਜੇਪੀ ਨੂੰ ਵੀ ਵੋਟ ਕਰ ਰਿਹਾ ਆ। ਕਿੰਨਾ ਕੁ ਕਰਦਾ ਇਹ ਅਲੱਗਾ ਗੱਲ ਹੈ। ਆਪ ਦੇ ਨੁਕਸਾਨ ਜਿਹੜੇ ਹੈ ਉਹ ਇਹ ਹੋ ਸਕਦੇ ਹੈ, ਇੱਕ ਤਾਂ ਦਲਿਤ ਵੋਟ ਆਪ ਨੂੰ ਕੰਸੋਲੀਡੇਟਲੀ ਨਹੀਂ ਪੈ ਰਹੀ, ਵਿਖਾਈ ਨਹੀਂ ਦੇ ਰਹੀ। ਅੱਜ 2 ਦਿਨ ਨੇ, ਕੁਛ ਰਾਤੋਂ ਰਾਤ ਕਰ ਜਾਣ ਤਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਦਲਿਤ ਵੋਟ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਦਾ ਫਾਇਦਾ ਰਾਜਸੀ ਧਿਰਾਂ ਚੱਕਦੀਆਂ ਨੇ, ਖਾਸ ਕਰਕੇ ਸੱਤਾ ਧਿਰ ਹਮੇਸ਼ਾ ਚੁੱਕਦੀ ਆਈ ਹੈ। ਉਹ ਕਿਉਂਕਿ ਅਸੀਂ ਖਬਰਾਂ ਦੇ ਹੀ ਦਿੱਤੀਆਂ ਨੇ, ਇਹ ਤਾਂ ਸੁਣਦੇ ਨੇਗੇ ਸਾਰੇ ਸਿਆਸਤਦਾਨ, ਤਾਂ ਉਹਨਾਂ ਨੂੰ ਪਤਾ ਲੱਗ ਗਿਆ। ਸੰਗਰੂਰ 'ਚ ਕੁੱਲ ਮਿਲਾ ਕੇ ਸਿਮਰਨਜੀਤ ਸਿੰਘ ਮਾਨ, ਸੁਖਪਾਲ ਖਹਿਰਾ ਤੇ ਮੀਤ ਹੇਅਰ, ਦੋਵਾਂ ਦੇ ਵਿੱਚ, ਤਿੰਨ, ਮਾਫ ਕਰਨਾ, ਤਿੰਨਾਂ ਦੇ ਵਿੱਚ ਕਲੀਅਰ ਐਂਡ ਕੱਟ ਫਾਈਟ ਹੈ। ਕੋਈ ਦੋ ਰਾਏ ਨਹੀਂ, ਕੋਈ ਤੀਜੀ ਰਾਏ ਨਹੀਂ। ਕੌਣ ਨਿਕਲਦਾ ਅੱਗੇ, ਇਹ ਸਮਾਂ ਦੱਸੂਗਾ। ਲੋਕ ਹਵਾ ਇਹ ਕਹਿੰਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਕਿਤੇ ਨਾ ਕਿਤੇ ਫਾਇਦੇ 'ਚ ਹੈ, ਪਰ ਮੈਂ ਨਿੱਜੀ ਤੌਰ ਤੇ ਇਹ ਕਹਿਣ ਦੇ ਇਸ ਹੈਸੀਅਤ 'ਚ ਨਹੀਂ ਇੰਨੀ ਕਲੋਜ਼ ਫਾਈਟ 'ਚ ਕਿ ਸਿਮਰਨਜੀਤ ਸਿੰਘ ਮਾਨ ਕਲੀਅਰ ਐਂਡ ਕੱਟ ਜਿੱਤ ਰਹੇ ਹੈ। ਕਲੋਜ਼ ਫਾਈਟ ਹੈ, ਕਲੋਜ਼ ਫਾਈਟ ਦੇ ਵਿੱਚ ਤੁਸੀਂ ਕਿਸੇ ਦਾ ਵੀ ਕੋਈ ਹਾਮੀ ਨਹੀਂ ਭਰ ਸਕਦੇ। ਇਸ ਤਰ੍ਹਾਂ ਦੀ ਕੋਈ ਲਹਿਰ ਵੱਡੀ ਤਿੰਨਾਂ ਉਮੀਦਵਾਰਾਂ ਦੇ ਹੱਕ 'ਚ ਵਿਖਾਈ ਨਹੀਂ ਦੇ ਰਹੀ। ਸੁਖਪਾਲ ਖਹਿਰਾ ਹਲਕਾ ਜਿਹਾ ਪਿਛਲੇ 2 ਦਿਨਾਂ ਤੋਂ ਪਿਛੜੇ ਨਜ਼ਰ ਆਉਂਦੇ ਨੇ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੋ ਸਕਦੀ। ਗੱਲ ਕਰ ਲੈਂਦੇ ਆ ਬਠਿੰਡੇ ਦੀ। ਬਠਿੰਡੇ ਦੇ ਮੈਂ ਮਾਨਸਾ, ਸਰਦੂਲਗੜ੍ਹ ਤੇ ਮੌੜ ਹਲਕੇ ਖੁਦ ਫਿਰ ਕੇ ਦੇਖੇ ਨੇ। ਉਹਦੇ ਵਿੱਚ ਮੌੜ ਹਲਕੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਕਾਰਨ ਕਾਫੀ ਜ਼ਿਆਦਾ ਵਿਰੋਧ ਹੈ। ਇਹੀ ਹਾਲ ਮਾਨਸਾ ਦੇ ਅੰਦਰ ਹੈ। ਸਰਦੂਲਗੜ੍ਹ 'ਚ ਆਪ ਦੇ ਵਿਧਾਇਕ ਪ੍ਰਤੀ ਇੱਕੋ ਹੀ ਹਲਕਾ ਮਿਲਿਆ ਮੈਨੂੰ ਜਿੱਥੇ ਆਪ ਵਿਧਾਇਕਾਂ ਦਾ ਵਿਰੋਧ ਨਹੀਂ, ਉਹ ਸਰਦੂਲਗੜ੍ਹ ਹੈ। ਸਰਦੂਲਗੜ੍ਹ ਦੇ ਵਿੱਚ ਆਪ ਵਿਧਾਇਕ ਦਾ ਵਿਰੋਧ ਉਸ ਪ੍ਰਕਾਰ ਦਾ ਨਹੀਂ ਹੈਗਾ। ਇਸ ਕਰਕੇ ਜੇਕਰ ਬਠਿੰਡਾ ਲੋਕ ਸਭਾ ਹਲਕੇ 'ਚੋਂ ਆਮ ਆਦਮੀ ਪਾਰਟੀ ਚੰਗੀ ਲੀਡ ਕੱਢ ਸਕਦੀ ਹੈ ਤਾਂ ਉਹ ਸਰਦੂਲਗੜ੍ਹ ਹਲਕਾ ਹੈ। ਓਵਰਆਲ ਕੰਸੈਪਟ ਦੇਖੀਏ, ਭੁੱਚੋ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਲੰਬੀ, ਇੱਥੇ ਬੜੀ ਫਸਵੀਂ ਫਾਈਟ ਹੈ। ਜਾਣਕਾਰਾਂ ਨਾਲ ਗੱਲ ਕਰਕੇ ਦੇਖੀ ਗਈ, ਉੱਥੋਂ ਦੇ ਲੋਕਲ ਲੋਕਾਂ ਨਾਲ ਤੇ ਲੋਕਲ ਰਿਪੋਰਟਰਾਂ ਨਾਲ, ਤਾਂ ਉਹ ਕਲੀਅਰ ਐਂਡ ਕੱਟ ਕਹਿੰਦੇ ਆ ਕਿ ਗੁਰਮੀਤ ਸਿੰਘ ਖੁੱਡੀਆਂ, ਬੀਬੀ ਹਰਸਿਮਰਤ ਕੌਰ ਬਾਦਲ ਅਤੇ ਜੀਤ ਮਹਿੰਦਰ ਦੇ ਵਿੱਚ ਇੱਕ ਫਾਈਟ ਬਣਦੀ ਹੋਈ ਵਿਖਾਈ ਦੇ ਰਹੀ ਹੈ। ਪਰ ਇਸ ਫਾਈਟ ਦੇ ਅੰਦਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਹੈ ਉਹ ਹਲਕੇ ਜਿਹੇ ਐਜ ਨਾਲ ਅੱਗੇ ਨੇ। ਅੱਜ ਰਾਤ, ਅੱਜ ਦਾ ਦਿਨ, ਕੱਲ੍ਹ ਦਾ ਦਿਨ ਤੇ ਪਰਸੋਂ ਦੀ, ਕੱਲ੍ਹ ਦੀ ਰਾਤ ਜਿਹੜੀ ਬਾਕੀ ਹੈ, ਉੱਥੇ ਕੀ ਹੁੰਦਾ ਉਹ ਸਮਾਂ ਦੱਸ ਸਕਦਾ। ਪਰ ਹਲਕੇ ਐਜ ਨਾਲ ਬਠਿੰਡਾ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਨੇ। ਆਮ ਆਦਮੀ ਪਾਰਟੀ ਪ੍ਰਤੀ ਜੇਕਰ ਕੋਈ ਸਟਰੋਂਗ ਚੀਜ਼ ਹੈਗੀ ਹੈ ਤਾਂ ਉਹ ਦਿਨੇ ਬਿਜਲੀ ਹੈ, ਨੌਕਰੀਆਂ ਵਾਲਾ ਹਲਕਾ ਜਿਹਾ ਅਸਰ ਹੈ, ਤੇ ਇਹ ਵੀ ਸਿਰਫ ਜੱਟ ਸਿੱਖ ਜ਼ਿਮੀਂਦਾਰਾਂ ਦੇ ਅੰਦਰ ਹੈ। ਆਮ ਆਦਮੀ ਪਾਰਟੀ ਦਾ ਰੋਸਾ ਆਮ ਆਦਮੀ ਪਾਰਟੀ ਪ੍ਰਤੀ ਸ਼ਹਿਰ ਦੇ ਵਪਾਰੀ ਵਰਗ 'ਚ ਵੀ ਹੈ, ਖਾਸ ਕਰਕੇ ਮਾਨਸਾ, ਸਰਦੂਲਗੜ੍ਹ ਤੇ ਮੌੜ ਮੰਡੀ ਦੇ ਜਿਹੜੇ ਵਪਾਰੀ ਨੇ ਉਹ ਇਸ ਤੋਂ ਬਹੁਤ ਖਫਾ ਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ। ਮੌੜ ਮੰਡੀ 'ਚ ਤਾਂ ਚਲੋ ਵਿਰੋਧ ਹੀ ਹੋ ਗਿਆ, ਉਹ ਤਾਂ ਦੱਸਣ ਦੀ ਲੋੜ ਹੈ ਹੀ ਨਹੀਂ। ਤੇ ਉਹ ਵਪਾਰੀ ਜਿਹੜਾ ਵੋਟ ਜ਼ਿਆਦਾਤਰ ਕਾਂਗਰਸ ਤੇ ਬੀਜੇਪੀ ਨੂੰ ਪੋਲ ਕਰ ਰਿਹਾ ਜਾਂ ਅਕਾਲੀ ਦਲ ਨੂੰ। ਮੈਂ ਅਕਾਲੀ ਦਲ ਬਾਰੇ ਇਹ ਸਥਿਤੀ ਕਹਿਦਾ ਕਿ ਅਕਾਲੀ ਦਲ ਤੁਸੀਂ ਪਿੰਡਾਂ 'ਚ ਵੀ ਚੱਲ ਜਾਓ ਤਾਂ ਵੀ ਫਾਈਟ 'ਚ ਹੈ, ਸ਼ਹਿਰਾਂ 'ਚ ਵੀ ਚੱਲ ਜਾਓ ਤਾਂ ਵੀ ਫਾਈਟ 'ਚ ਹੈ। ਤੁਸੀਂ ਆਪ ਦੇ ਸਮਰਥਕ ਨੂੰ ਪੁੱਛ ਲਓ ਵੀ ਕਿਹਦੇ ਨਾਲ ਮੁਕਾਬਲਾ, ਉਹ ਕਹਿੰਦਾ ਅਕਾਲੀ ਦਲ ਨਾਲ। ਕਾਂਗਰਸ ਦੇ ਨੂੰ ਪੁੱਛ ਲਓ, ਅਕਾਲੀ ਦਲ ਨਾਲ। ਅਕਾਲੀ ਦਲ ਵਾਲੇ ਨੂੰ ਪੁੱਛੋਗੇ, ਉਹ ਕਹੂਗਾ ਸਾਡਾ ਮੁਕਾਬਲਾ ਜਿਹੜਾ ਆ ਉਹ ਕਾਂਗਰਸ ਤੇ ਅਕਾਲੀ ਦਲ ਦਾ ਹੈ। ਉਹ ਆਪ ਨੂੰ ਮੁਕਾਬਲੇ 'ਚੋਂ ਬਾਹਰ ਕੱਢ ਦਿੰਦੇ ਨੇ। ਜੇ ਤੁਸੀਂ ਇਹੀ ਦੂਜੀ ਕਿਸੇ ਹੋਰ ਵਿਰੋਧੀ ਪਾਰਟੀ ਨੂੰ ਪੁੱਛ ਲਓ, ਉਹ ਵੀ ਅਕਾਲੀ ਦਲ। ਇਸ ਕਰਕੇ ਕੰਸੋਲੀਡੇਸ਼ਨ ਲਈ ਤਿੰਨ ਤਿਕੋਣੀ ਫਾਈਟ ਬਣਦੀ ਹੋਈ ਵਿਖਾਈ ਦੇ ਰਹੀ ਹੈ। ਬੀਬਾ ਪਰਮਪਾਲ ਕੌਰ, ਜਿਹੜਾ ਉਹ ਸ਼ਹਿਰੀ ਵੋਟ ਦੇ ਵਿੱਚ ਸੇਧ ਠੀਕ ਠਾਕ ਕਰ ਰਹੇ ਨੇ। ਦਲਿਤਾਂ ਦਾ ਵੋਟ ਇੱਥੇ ਵੀ ਪੈਂਦਾ ਹੋਇਆ ਨਜ਼ਰ ਨਹੀਂ ਆਉਂਦਾ। ਮੈਂ ਖੁਦ ਮੈਸਰਖਾਨੇ ਪਿੰਡ ਦੇ ਵਿੱਚ ਗਿਆ, ਉੱਥੇ ਦਿਹਾੜੀ ਕਰ ਰਿਹਾ, ਜੋ ਸਨਅਤੀ ਮਜ਼ਦੂਰ ਹੁੰਦੇ ਆ, ਦਿਹਾੜੀਦਾਰ ਨੇ, ਉਹ ਦਿਹਾੜੀ ਕਰ ਰਿਹਾ ਸੀ। ਤਾਂ ਜਦੋਂ ਉੱਤੋਂ ਰਿਵਿਊ ਲਿਆ ਗਿਆ ਮੈਸਰਖਾਨਾ, ਕਿਉਂਕਿ ਸੁਖਬੀਰ ਮੈਸਰਖਾਨਾ ਖੁਦ MLA ਨੇ ਪਿੰਡ ਦੇ, ਸਰਕਾਰ ਪ੍ਰਤੀ ਉਹਨਾਂ ਦਾ ਰਵੱਈਆ, ਉਹਨਾਂ ਦੀ ਨਾਰਾਜ਼ਗੀ ਸਾਫ਼ ਝਲਕਦੀ ਸੀ। ਦਲਿਤ ਤੇ ਮਜ਼ਦੂਰ ਵੋਟ ਆਪ ਕੱਲੀ ਉਵੇਂ ਨਹੀਂ ਜਾਂਦਾ ਹੋਇਆ ਵਿਖਾਈ ਦਿੰਦਾ ਜਿਵੇਂ ਜਾਣਾ ਚਾਹੀਦਾ ਸੀ, ਜਿਵੇਂ 2022 ਚ ਗਿਆ ਸੀ। ਕੁੱਲ ਮਿਲਾ ਕੇ ਬਠਿੰਡੇ ਦੀ ਸਥਿਤੀ ਇਹ ਹੈ ਕਿ ਉੱਥੇ ਦਲਿਤ ਵੋਟ ਦੇ ਅੰਦਰ ਹਲਕਾ ਜਿਹੜੇ ਸੇਂਧ ਮਾਰੀ ਆ ਉਹ BJP ਦੀ ਹੈਗੀ ਆ, ਬਾਕੀ ਉਹ ਜ਼ਿਆਦਾਤਰ ਅਕਾਲੀ ਦਲ ਵੱਲ ਫਲੋਟ ਹੁੰਦਾ ਹੋਇਆ ਵਿਖਾਈ ਦਿੰਦਾ ਹੈ। ਉਹ 'ਚੋਂ ਕਿੰਨਾ ਕੁ ਹੁੰਦਾ, ਕਿੰਨਾ ਕਿੱਧਰ ਹੁੰਦਾ, ਇਹ ਤਾਂ ਐਂਡ ਆਫ ਦਾ ਡੇ ਪਤਾ ਲੱਗਦਾ, ਪਰ ਜਦੋਂ ਤੁਸੀਂ ਗੱਲ ਕਰਕੇ ਦੇਖਦੇ ਹੋ ਤਾਂ ਉਹ ਸਥਿਤੀ ਮੈਂ ਤੁਹਾਡੇ ਨਾਲ ਬਿਆਨ ਕਰ ਰਿਹਾ। ਤਾਂ ਇਹ ਸਾਰੀ ਸਥਿਤੀ ਹੈ। ਇਹਦੇ ਵਿੱਚ ਇੱਕ ਗੱਲ ਕਲੀਅਰ ਹੈ ਕਿ ਇਸ ਕਾਰਨ ਬੀਬਾ ਹਰਸਿਮਰਤ ਕੌਰ ਬਾਦਲ ਇੱਕ ਹਲਕੇ ਐਜ ਦੇ ਨਾਲ ਅੱਗੇ ਹੈਗੇ ਆ। ਲੁਧਿਆਣੇ ਦੇ ਵਿੱਚ ਰਾਤੋਂ ਰਾਤ ਕਹਿ ਲਈਏ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਫੀ ਚੀਜ਼ਾਂ ਡਿਵੈਲਪ ਹੋਈਆਂ ਨੇ। ਪਹਿਲਾਂ ਫਾਈਟ ਜਿਹੜੀ ਜਦੋਂ ਮੈਂ ਲੁਧਿਆਣੇ ਗਿਆ ਸੀ ਤਾਂ ਫਾਈਟ ਇਹ ਮੰਨੀ ਜਾਂਦੀ ਸੀ ਕਿ ਜਿਹੜਾ ਸ਼ਹਿਰ ਦੇ ਅੰਦਰ ਰਵਨੀਤ ਬਿੱਟੂ ਤੇ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦੇ ਦਰਮਿਆਨ, ਜਾਣੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਦਰਮਿਆਨ ਫਾਈਟ ਹੈ। ਪਿੰਡਾਂ ਦੇ ਵਿੱਚ ਜਿਹੜੀ ਰਾਜਾ ਵੜਿੰਗ ਅਤੇ ਆਪਣਾ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦੇ ਵਿਚਕਾਰ ਫਾਈਟ ਹੈ। ਅਖੀਰ ਦੇ ਉੱਤੇ ਅੱਜ ਦੀ ਜੋ ਰਿਪੋਰਟ ਆ ਰਹੀ ਹੈ, ਤਾਜ਼ਾ ਰਿਪੋਰਟ ਇਹ ਆ ਰਹੀ ਹੈ ਕਿ ਲੁਧਿਆਣੇ ਦੇ ਵਿੱਚ ਬਹੁਤ ਚੀਜ਼ਾਂ ਬਦਲ ਗਈਆਂ। ਇੱਕ ਤਾਂ ਸੁਖਪਾਲ ਸਿੰਘ ਖਹਿਰਾ ਵਾਲੇ ਬਿਆਨ ਨੇ ਬੈਕ ਮਾਰਿਆ, ਉਹਦੇ ਵਿੱਚ ਵੀ ਦੋ ਕਾਰਨ ਨੇ। ਦੇਖੋ, ਪ੍ਰਵਾਸੀ ਤਾਂ ਆਏ ਨੇਗੇ, ਪ੍ਰਵਾਸੀ ਵੱਡੇ ਪੱਧਰ ਤੇ ਆਏ ਨੇ। ਲੁਧਿਆਣਾ ਪ੍ਰਵਾਸੀਆਂ ਦੇ ਕਰਕੇ ਹੀ ਲੁਧਿਆਣਾ ਸਨਅਤ ਦੇ ਵਿੱਚ ਜੇਕਰ ਅੱਜ ਖੜਾ ਹੈ ਤਾਂ ਪ੍ਰਵਾਸੀ ਮਜ਼ਦੂਰਾਂ ਦੇ ਕਰਕੇ ਖੜਾ ਹੈ। ਪ੍ਰਵਾਸੀਆਂ ਦੇ ਵਿੱਚ ਵੀ ਦੋ ਚੀਜ਼ਾਂ ਨੇਗੀਆਂ। ਇੱਕ ਤਾਂ ਪ੍ਰਵਾਸੀ ਜਿਹੜੇ ਆ ਉਹ ਆਏ ਨੇ, ਨੋ ਡਾਊਟ, ਇਹ 'ਚ ਕੋਈ ਸ਼ੱਕ ਨਹੀਂ, ਉਹ ਆਏ ਨੇ ਯੂਪੀ ਤੇ ਬਿਹਾਰ ਦੇ ਵਿੱਚੋਂ। ਉਹਨਾਂ ਦੇ ਵਿੱਚੋਂ ਇੱਕ ਵੱਡਾ ਨੰਬਰ ਯੂਪੀ ਦੇ, ਖਾਸ ਕਰਕੇ ਪੱਛਮੀ ਯੂਪੀ, ਜਿਹਦੇ ਵਿੱਚ ਸਹਾਰਨਪੁਰ, ਮੁਰਾਦਾਬਾਦ, ਬਰੇਲੀ, ਅਮਰੋਹਾ, ਇਹ ਜਿਹੜਾ ਪੱਟੀ ਹੈ ਆਪਣਾ ਬਿਜਨੌਰ ਵਾਲੀ, ਇਹ ਸਾਰੀ ਇਸ ਪੱਟੀ ਦੇ ਵਿੱਚੋਂ ਮੁਸਲਮਾਨ ਪ੍ਰਵਾਸੀ ਬਹੁਤ ਜ਼ਿਆਦਾ ਆਇਆ ਹੋਇਆ, ਉਹਦੀ ਵੋਟ ਵੀ ਹੈਗੀ ਹੈ। ਹੁਣ ਜਿਹੜਾ ਇਹ ਸੀਗਾ ਕਿ ਪ੍ਰਵਾਸੀ ਸਾਰੇ ਪ੍ਰਵਾਸੀ ਰਵਨੀਤ ਬਿੱਟੂ ਨੂੰ ਵੋਟ ਪਾਉਣਗੇ, ਮੇਰਾ ਇਹ ਮੰਨਣਾ ਹੈ ਕਿ ਇਹਦੇ ਵਿੱਚ 40-60 ਦੀ ਰੇਸ਼ੋ ਹੈ। 40% ਜਿਹੜਾ ਪ੍ਰਵਾਸੀ ਉਹ ਹਿੰਦੂ ਹੈ ਤੇ 30, ਮਾਫ ਕਰਨਾ, 60% ਜਿਹੜਾ ਪ੍ਰਵਾਸੀ ਉਹ ਹਿੰਦੂ ਹੈ, 40% ਮੁਸਲਮਾਨ। ਮੁਸਲਮਾਨ ਪ੍ਰਵਾਸੀ ਕਤਾਈ ਕਤਾਚਿਤ ਜਿਹੜੀ ਹੈ ਉਹ ਵੋਟ ਭਾਜਪਾ ਨੂੰ ਨਹੀਂ ਪਾ ਰਿਹਾ, ਇਹ ਗੱਲ ਕਲੀਅਰ ਹੈ। ਇਸ ਕਰਕੇ ਉਹ ਵੋਟ ਕਾਂਗਰਸ ਨੂੰ ਹੀ ਜਾਣੀ ਹੈ।
ਇਸ ਕਰਕੇ ਉਹ ਭਰਮ ਭੁਲੇਖਾ ਪਾਉਣਾ ਕਿ ਪ੍ਰਵਾਸੀਆਂ ਦੀ ਜਿਹੜੀ 2.5-3 ਲੱਖ ਵੋਟ ਆ, ਸਾਰੀ ਦੀ ਸਾਰੀ ਬਿੱਟੂ ਨੂੰ ਚਲੇਗੀ, ਇਹ ਇੱਕ ਬਹੁਤ ਵੱਡਾ ਭੁਲੇਖਾ ਬਿੱਟੂ ਦਾ ਵੀ, ਭਾਜਪਾਈਆਂ ਦਾ ਵੀ। ਉਹ ਸਮੇਂ ਦੇ ਨਾਲ ਕਲੀਅਰ ਹੋ ਜਾਊਗਾ। ਉਹ ਕਾਂਗਰਸ ਨੂੰ ਜਾ ਰਹੀ ਹੈ ਜਿਹੜੀ ਮੁਸਲਮਾਨ ਪ੍ਰਵਾਸੀ ਦੀ ਵੋਟ ਹੈ। ਜਿਹੜੀ ਹਿੰਦੂ ਪ੍ਰਵਾਸੀ ਦੀ ਵੋਟ ਆ, ਉਹਦੇ ਵਿੱਚ ਇੱਕ ਹਲਕਾ ਚੰਕ ਮਾਮੂਲੀ ਜਿਹਾ 2.5-3% ਦਾ, ਉਹ ਵੀ ਕਾਂਗਰਸ ਨੂੰ ਜਾ ਰਿਹਾ, ਕਿਉਂਕਿ ਜਿਹੜਾ ਜਾਦਵ ਫੈਕਟਰ ਹੈ, ਤੇਜਸਵੀ ਜਾਦਵ, ਲਾਲੂ ਪ੍ਰਸਾਦ ਯਾਦਵ ਵਾਲਾ, ਉਹ ਜਿਹੜਾ ਜਾਦਵ ਜਾਂ ਜਿਹੜਾ ਅਦਰ OBC classes ਦੇ ਪ੍ਰਵਾਸੀ ਆਏ ਆ, ਉਹ ਜਾ ਰਹੇ। ਜਿਹੜੇ ਨਰੋਲ ਉਹ ਸਵਰਨ ਜਾਤਾਂ ਨੇ ਜਿਹੜੀਆਂ, ਉਹਨਾਂ ਚੋਂ ਆਉਂਦੇ ਆ, ਉਹ BJP ਵੱਲ ਕੰਸੋਲੀਡੇਟ ਹੋ ਰਿਹਾ। ਪਿੰਡਾਂ ਦੇ ਵਿੱਚ ਇਹ ਰਿਪੋਰਟ ਆ ਰਹੀ ਹੈ ਕਿ ਕਿਤੇ ਪਿੰਡਾਂ ਦੇ ਵਿੱਚ ਹਲਕਾ ਹਲਕਾ ਦਲਿਤ ਇਲਾਕਿਆਂ ਦੇ ਅੰਦਰ ਬਿੱਟੂ ਨੂੰ ਵੋਟ ਜਾ ਰਹੀ ਹੈ, ਜਿਸ ਕਰਕੇ ਸਥਿਤੀਆਂ ਡਾਵਾਂਡੋਲ ਹੋਈਆਂ ਨੇ। ਲੁਧਿਆਣੇ ਦੇ ਵਿੱਚ ਕਲੀਅਰ ਐਂਡ ਕੱਟ ਐਜ ਕਿਸੇ ਨੂੰ ਨਹੀਂ ਦਿੱਤਾ ਜਾ ਸਕਦਾ, ਪਰ ਮੇਰਾ ਨਿੱਜੀ ਤੌਰ ਤੇ ਮੰਨਣਾ ਇਹ ਹੈ ਕਿ ਲੁਧਿਆਣੇ ਦੇ ਵਿੱਚ ਜੇਕਰ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦੋਵੇਂ ਥਾਵਾਂ ਫਾਈਟ ਦੇ ਰਹੇ ਨੇ, ਕੰਸੋਲੀਡੇਸ਼ਨ ਵੋਟਾਂ ਦੀ ਦੋਨਾਂ ਧਿਰਾਂ ਦੇ, ਕਿਉਂਕਿ ਕਾਂਗਰਸ ਵੱਲ ਹੋ ਰਹੀ ਹੈ ਜਾਂ ਫਿਰ ਪ੍ਰਵਾਸੀਆਂ ਦੀ ਵੋਟ ਦੀ ਕੰਸੋਲੀਡੇਸ਼ਨ ਜਿਹੜੀ ਹੈ ਉਹ ਬਿੱਟੂ ਵੱਲ ਹੋ ਰਹੀ ਹੈ, ਤਾਂ ਇਸ ਕਰਕੇ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਹੰਦਿਆਂ ਤੇ ਜਾ ਕੇ ਕਿਤੇ। ਇੱਕ ਇਹਦੇ ਵਿੱਚ ਇੰਟਰਸਟਿੰਗ ਫੈਕਟਰ ਹੋਰ ਹੈ। ਕਥਿਤ ਤੌਰ ਦੇ ਉੱਤੇ ਲੁਧਿਆਣਾ ਦੱਖਣੀ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਬੀਬਾ ਸ਼ੀਨਾ ਦੀ ਇੱਕ ਕਥਿਤ ਆਡੀਓ, ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਉਹ ਕਥਿਤ ਆਡੀਓ ਹੈ, ਉਹ ਕਥਿਤ ਆਡੀਓ ਵਾਇਰਲ ਹੋਈ। ਉਸ ਕਥਿਤ ਆਡੀਓ ਦੇ ਵਾਇਰਲ ਹੋਣ ਦੇ ਨਾਲ ਇਹ ਸਥਿਤੀ ਬਣ ਗਈ ਕਿ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦੀ ਚੋਣ ਕੈਂਪੇਨ ਨੂੰ ਇੱਕ ਧੱਕਾ ਲੱਗਿਆ। ਹੁਣ ਉਹ ਧੱਕਾ ਕਿੰਨਾ ਕੁ ਜ਼ਿਆਦਾ ਹੈ? ਜੇਕਰ ਉਹ ਧੱਕਾ ਜ਼ਿਆਦਾ ਵੱਧ ਗਿਆ, ਕਿਉਂਕਿ ਉਹ 'ਚ ਕਿਹਾ ਗਿਆ ਕਿ ਪੱਪੀ ਦੀ ਜ਼ਮਾਨਤ ਜ਼ਬਤ ਹੋ ਗਈ, ਇਹ ਇੱਕ ਵਿਧਾਇਕ ਵੱਲੋਂ ਕਹਿਣਾ ਤੇ ਉਹ ਲੋਕਾਂ 'ਚ ਜਦੋਂ ਸਰਕੂਲੇਟ ਹੁੰਦੀ ਆ, ਚੀਜ਼ ਘੁੰਮਦੀ ਹੈ, ਤਾਂ ਲੋਕਾਂ ਦੇ ਮਨਾਂ 'ਚ ਇਹ ਗੱਲ ਆਉਂਦੀ ਹੈ। ਪਰ ਮੇਰਾ ਨਿੱਜੀ ਤੌਰ ਤੇ ਮੰਨਣਾ ਇਹ ਸੀ ਕਿ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਉੱਥੇ ਸਟਰੋਂਗ ਠੀਕ ਠਾਕ ਸਥਿਤੀ ਦੇ ਵਿੱਚ ਨਜ਼ਰ ਆਉਂਦੇ ਨੇ। ਪਰ ਜੇਕਰ ਇਹ ਕਿੰਨੀ ਕੁ ਹਿੱਟ ਕਰਦੀ ਹੈ, ਜੇਕਰ ਇਹ ਠੀਕ ਠਾਕ ਹਿੱਟ ਹੋਈ ਹੋਈ, ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਹਿੱਟ ਹੋਈ ਹੈ, ਇਹ ਜੋ ਰਿਪੋਰਟਾਂ ਗਰਾਊਂਡ ਤੋਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਹਿੱਟ ਹੋਈ ਹੈ। ਇਸ ਕਰਕੇ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦਾ ਹਲਕਾ ਜਿਹਾ ਨੁਕਸਾਨ ਹੁੰਦਾ ਹੋਇਆ ਵਿਖਾਈ ਦੇ ਰਿਹਾ। ਪਰ ਅਲਟੀਮੇਟ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਤਿਕੋਣੀ ਲੜਾਈ ਹੈ, ਇਹਦੇ ਵਿੱਚ ਕੁਝ ਵੀ ਹੋ ਸਕਦਾ। ਮੈਂ ਅੱਜ ਦੀ ਡੇਟ 'ਚ ਵੀ ਨਿੱਜੀ ਤੌਰ ਤੇ, ਇਹ ਮੇਰਾ ਕੋਈ ਗਰਾਊਂਡ ਦੀ ਰਿਪੋਰਟ ਤੇ ਨਹੀਂ ਗੱਲ ਕਰ ਰਿਹਾ, ਮੇਰਾ ਨਿੱਜੀ ਅਧਿਐਨ ਹੈ ਕਿ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਹਲਕੇ ਐਜ ਤੇ ਅੱਗੇ ਹੈਗੇ ਆ। ਐਂਡ ਆਫ ਦਾ ਡੇ ਕੀ ਹੋਣਾ, ਕਿਉਂਕਿ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਵੀ ਬਹੁਤ ਪੈਸੇ ਵਾਲੇ ਬੰਦੇ ਆ, ਰਾਜਾ ਵੜਿੰਗ ਵੀ ਪੈਸਾ ਪਾਣੀ ਵਾਂਗੂ ਵਹਾ ਰਿਹਾ, ਰਵਨੀਤ ਬਿੱਟੂ ਦੇ ਤਾਂ ਕਹਿਣਾ ਹੀ ਕੀ, ਉਹ ਤਾਂ ਦੇਸ਼ ਦੀ ਸਭ ਤੋਂ ਅਮੀਰ ਪਾਰਟੀ ਦੇ ਕੈਂਡੀਡੇਟ ਆ, ਤਾਂ ਕੁਝ ਵੀ ਹੋ ਸਕਦਾ। ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਇਸ਼ਾਰਾ ਕਿੱਧਰ ਕਰ ਰਿਹਾ। ਅਗਲੀ ਗੱਲ ਕਰਦੇ ਹਾਂ। ਇਹ ਤਿੰਨੇ ਮੇਨ ਸੀਟਾਂ ਨੇ। ਹੁਣ ਫਿਰੋਜ਼ਪੁਰ ਤੇ ਚੱਲਦੇ ਹਾਂ। ਫਿਰੋਜ਼ਪੁਰ ਤੇ ਬਹੁਤੀ ਗੱਲ ਹੋ ਨਹੀਂ ਰਹੀ। ਕਾਰਨ ਪਤਾ ਕੀ ਹੈ? ਉੱਥੇ ਮਾਤੜ ਧਮਾਤੜ ਉਮੀਦਵਾਰ ਨੇ। ਉੱਥੇ ਸ਼ੇਰ ਸਿੰਘ ਘੁਬਾਇਆ ਵਰਗਾ ਇੱਕ ਸਧਾਰਨ ਜਿਹਾ ਰਾਏ ਸਿੱਖ ਉਮੀਦਵਾਰ ਹੈ, ਦੂਜੇ ਪਾਸੇ ਇੱਕ ਸਧਾਰਨ, ਸਧਾਰਨ ਤਾਂ ਨਹੀਂ ਕਹਿ ਸਕਦੇ, ਬਹੁਤ ਮਾਲਦਾਰ ਅਸਾਮੀ ਹੈ ਨੋਨੀ ਮਾਨ ਹੁਣੀ, ਉਹ ਉਮੀਦਵਾਰ ਨੇਗੇ।
ਸਵਰਗਵਾਸੀ ਜੋਰਾ ਸਿੰਘ ਮਾਨ ਦੇ ਸੁਪੁੱਤਰ, ਤਾਂ ਮਾਤੜ ਧਮਾਤੜ ਜੇ ਲੜ ਰਹੇ ਨੇ। ਉਧਰੋਂ ਰਾਣਾ ਗੁਰਜੀਤ ਸੋਢੀ ਵਿਚਾਰੇ ਉਹ ਪਿੰਡਾਂ 'ਚ ਨਹੀਂ ਜਾ ਪਾ ਰਹੇ। ਹੁਣ ਉੱਥੇ ਬੜੀਆਂ ਚੀਜ਼ਾਂ ਟੇਢੀਆਂ ਮੇਢੀਆਂ ਨੇਗੀਆਂ। ਖਬਰ ਇਹ ਆ ਰਹੀ ਸੀ ਸ਼ੁਰੂਆਤੀ ਦੌਰ ਦੇ ਵਿੱਚ ਕਿ ਰਾਏ ਸਿੱਖ ਬਰਾਦਰੀ ਕੰਸੋਲੀਡੇਟ ਹੋ ਚੁੱਕੀ ਹੈ ਸ਼ੇਰ ਸਿੰਘ ਘੁਬਾਇਆ ਦੇ ਵੱਲ, ਪਰ ਇਹ ਖਬਰਾਂ ਦੇ ਵਿੱਚ ਡੈਂਟ ਪੈ ਗਿਆ। ਖਬਰਾਂ ਇਹ ਆ ਰਹੀਆਂ ਨੇ, ਉੱਥੋਂ ਦੇ ਲੋਕ ਦੱਸਦੇ ਨੇ, ਉੱਥੋਂ ਦੇ ਲੋਕਾਂ ਨਾਲ ਗੱਲ ਕੀਤੀ ਗਈ, ਰਿਪੋਰਟਰ ਇਹ ਗੱਲ ਕਹਿੰਦੇ ਨੇ ਕਿ ਹਲਕੀਆਂ ਚੀਜ਼ਾਂ ਦੇ ਵਿੱਚ ਬਦਲਾਅ ਹੋਇਆ। ਰਾਏ ਸਿੱਖ ਬਰਾਦਰੀ 40-60 ਦੀ ਰੇਸ਼ੋ 'ਚ, 60% ਹਾਲੇ ਵੀ ਘੁਬਾਇਆ ਵੱਲ ਹੈ, 4%, 40% ਉਹ ਵੰਡੀ ਜਾ ਚੁੱਕੀ ਹੈ ਬਾਕੀਆਂ ਦੇ ਵਿੱਚ। ਇਹੀ ਇੱਕ ਚੀਜ਼ ਸਭ ਤੋਂ ਵੱਡਾ ਨੁਕਸਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਦੂਜੀ ਗੱਲ ਇਹ ਹੈ ਕਿ ਸ਼ੇਰ ਸਿੰਘ ਘੁਬਾਇਆ ਦੇ ਬਰਾਬਰ ਨੋਨੀ ਮਾਨ ਨੇ ਆਪਣੀ ਕੰਪੇਨ ਕਾਫੀ ਹਾਈ ਪਿਚ ਤੇ ਕਰ ਲਈ ਹੈ। ਸ਼ੇਰ ਸਿੰਘ ਘੁਬਾਇਆ ਦੀ ਕੰਪੇਨ ਮੱਠੀ ਨਹੀਂ, ਪਰ ਬਰਾਬਰ ਕੰਪੇਨ ਆ ਚੁੱਕੀ ਹੈ। ਰਾਣਾ ਸੋਢੀ ਹੁਰੀ ਨੇ ਉਹ ਵੀ ਕੰਪੇਨ ਐਨ ਹਾਈ ਪਿਚ ਤੇ ਲੈ ਗਏ, ਕਿਉਂਕਿ ਮਾਲਦਾਰ ਅਸਾਮੀਆਂ ਨੇ ਤਿੰਨੇ, ਕੋਈ ਟੈਨਸ਼ਨ ਹੀ ਨਹੀਂ। ਹੁਣ ਉੱਥੇ ਦੋ ਤਿੰਨ ਗੱਲਾਂ ਜਿਹੜੀਆਂ ਖੁੰਡ ਚਰਚਾ ਨੇਗੀਆਂ, ਇਹਨਾਂ ਦੇ ਕੋਈ ਸਬੂਤ ਨਹੀਂ, ਇਹ ਕੋਈ ਖਬਰ ਨਹੀਂ, ਇਹਦੀ ਕੋਈ ਗਰਾਊਂਡ ਰਿਪੋਰਟਿੰਗ ਨਹੀਂ। ਇਹ ਖੁੰਡ ਚਰਚਾ ਹੈ ਜੋ ਕਿ ਪ੍ਰੈਸ ਕਲੱਬਾਂ 'ਚ ਹੋ ਰਹੀ ਹੈ, ਜੋ ਕਿ ਥੜਿਆਂ ਤੇ ਹੋ ਰਹੀ ਹੈ ਕਿ ਸੁਨੀਲ ਜਾਖੜ ਉਸ ਪ੍ਰਕਾਰ ਰਾਣਾ ਗੁਰਜੀਤ ਸੋਢੀ ਦੀ ਮਦਦ ਕਰਦੇ ਹੋਏ ਵਿਖਾਈ ਨਹੀਂ ਦੇ ਰਹੇ ਜਿਵੇਂ ਉਹਨਾਂ ਨੂੰ ਸੂਬਾ ਪ੍ਰਧਾਨ ਹੁੰਦਿਆਂ ਹੋਇਆਂ ਕਰਨੀ ਚਾਹੀਦੀ ਸੀ। ਉਹਦਾ ਕਾਰਨ ਕੀ ਹੈ ਕਿ ਠਿੱਬੀ ਲਾ ਕੇ ਰਾਣਾ ਸੋਢੀ ਨੇ ਸੁਨੀਲ ਜਾਖੜ ਨੂੰ ਟਿਕਟ ਲਈ ਹੈ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ। ਸੁਨੀਲ ਜਾਖੜ ਕੈਪਟਨ ਅਮਰਿੰਦਰ ਸਿੰਘ ਜਾਂ ਬਾਕੀਆਂ ਨੂੰ ਪਾਸੇ ਰੱਖ ਕੇ ਜਿਹੜੇ ਆਵਲਾ ਹੁਰੀ ਆ ਉਹਨਾਂ ਨੂੰ ਲਿਆ ਕੇ ਟਿਕਟ ਦੇਣਾ ਚਾਹੁੰਦੇ ਸੀ, ਉਹ ਨਹੀਂ ਹੋ ਸਕਿਆ। ਇਸ ਕਰਕੇ ਸੁਨੀਲ ਜਾਖੜ ਦਾ ਦੋ ਹਲਕਿਆਂ ਦੇ ਵਿੱਚ ਕਲੀਅਰ ਐਂਡ ਕੱਟ ਅਸਰ ਹੈ, ਜਿਹਦੇ ਵਿੱਚ ਬੱਲੂਆਣਾ ਤੇ ਅਬੋਹਰ। ਕਿੰਨੀ ਵੋਟ ਪੋਲ ਹੁੰਦੀ ਹੈ ਇਹ ਸਮਾਂ ਦੱਸ ਦੂਗਾ, ਪਰ ਕਿਹਾ ਜਾ ਰਿਹਾ ਕਿ ਉਵੇਂ ਖੁੱਲ੍ਹ ਕੇ ਨਹੀਂ ਆ ਰਹੇ। ਰਾਣਾ ਸੋਢੀ ਨੂੰ ਫਾਜ਼ਿਲਕਾ ਹਲਕੇ ਦੇ ਵਿੱਚੋਂ ਠੀਕ ਠਾਕ ਵੋਟ ਪੋਲ ਹੋਣੀ ਹੈ, ਇਹ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ। ਸ਼ਹਿਰੀ ਦੇ ਵਿੱਚੋਂ ਠੀਕ ਠਾਕ ਵੋਟ ਪੋਲ ਹੋਣੀ ਹੈ, ਉਹਨਾਂ ਨੂੰ ਆਪਣੇ ਹਲਕੇ ਗੁਰੂ ਹਰਸਹਾਏ 'ਚ ਵੋਟ ਉਵੇਂ ਪੋਲ ਨਹੀਂ ਹੋ ਰਹੀ। ਇਹ ਵੀ ਚੀਜ਼ਾਂ ਨੇ। ਫਿਰੋਜ਼ਪੁਰ ਦੇ ਵਿੱਚ ਨੋਨੀ ਮਾਨ ਬਹੁਤ ਸਖਤ ਟੱਕਰ ਦੇ ਰਹੇ ਨੇ ਸ਼ੇਰ ਸਿੰਘ ਘੁਬਾਇਆ ਨੂੰ। ਸ਼ੇਰ ਸਿੰਘ ਘੁਬਾਇਆ ਕੋਲੇ ਫਿਲਹਾਲ ਦੀ ਘੜੀ ਇੱਕ ਹਲਕਾ ਐਜ ਹੈਗਾ ਹੈ, ਉਹ ਕਿੰਨਾ ਕੁ ਬਣਦਾ ਹੈ, ਕਿਉਂਕਿ ਉਹਨਾਂ ਨੂੰ ਕਿ ਸੁਣਨ 'ਚ ਵੀ ਆਇਆ ਕਿ ਕਾਂਗਰਸੀ ਵੀ ਉਸ ਪ੍ਰਕਾਰ ਮਦਦ ਨਹੀਂ ਕਰ ਰਹੇ। ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕਾਕਾ ਬਰਾੜ, ਕਾਕਾ ਬਰਾੜ ਦਾ ਮੁਕਤਸਰ ਮਲੋਟ ਏਰੀਏ ਦੇ ਵਿੱਚ ਠੀਕ ਠਾਕ ਵਾਈਬ੍ਰੇਸ਼ਨਲੀ ਅਸਰ ਦੇਖਿਆ ਜਾ ਰਿਹਾ। ਆਮ ਆਦਮੀ ਪਾਰਟੀ ਦੀ ਉਹੀ ਦੋ ਚੀਜ਼ਾਂ ਕਰਕੇ ਵੋਟ ਪੈ ਰਹੀ ਹੈ, ਕਿਤੇ ਚਲੇ ਜਾਓ ਤੁਸੀਂ ਤੁਹਾਨੂੰ ਇਹੀ ਸੁਣਨ ਨੂੰ ਮਿਲੂਗਾ। ਉਹ ਵੋਟ ਉਹਨਾਂ ਨੂੰ ਪੈ ਰਹੀ ਹੈ, ਉਹ ਖੁੱਲ੍ਹ ਕੇ ਪੈ ਰਹੀ ਹੈ। ਗੱਲ ਇਹ ਹੈ ਕਿ ਇੱਥੇ ਰਾਏ ਸਿੱਖ ਬਰਾਦਰੀ ਵਰਗੀ ਬਰਾਦਰੀ ਤੇ ਕੰਬੋਹ ਬਰਾਦਰੀ ਵਰਗੀਆਂ ਦੋ ਵੱਡੀਆਂ ਬਰਾਦਰੀਆਂ ਰਹਿੰਦੀਆਂ ਨੇ। ਇਹ ਬਰਾਦਰੀਆਂ ਹਮੇਸ਼ਾ ਕੰਸੋਲੀਡੇਟ ਹੁੰਦੀਆਂ ਨੇ ਵੋਟ ਬਰਾਦਰੀ ਦੇ ਸਿਰ ਤੇ। ਰਾਏ ਸਿੱਖਾਂ ਦੇ ਬਾਰੇ ਮੈਂ ਹਾਲੇ ਵੀ ਇਹ ਗੱਲ ਕਹਿਣਾ ਕਿ ਜੇ ਕੋਈ ਪੰਚਾਇਤ ਹੋ ਗਈ, ਜੇ ਕੋਈ ਅੰਦਰ ਖਾਤੇ ਪੰਚਾਇਤਾਂ ਨੇ ਫੈਸਲਾ ਕਰਕੇ ਸੁਨੇਹਾ ਲਾਤਾ ਤਾਂ ਉਹ ਇੱਕ ਥਾਵੇਂ ਪੈਣੀ ਹੈ, ਕਿੱਥੇ ਪੈ ਜਾਵੇ। ਇਸ ਕਰਕੇ ਸ਼ੇਰ ਸਿੰਘ ਘੁਬਾਇਆ ਦਾ ਹੱਥ ਅੱਜ ਦੀ ਡੇਟ 'ਚ ਉੱਤੇ ਹੈ।
ਫਰੀਦਕੋਟ ਬਾਰੇ ਬੜੀ ਇੰਟਰਸਟਿੰਗ ਗੱਲਾਂ ਨੇਗੀਆਂ। ਫਰੀਦਕੋਟ ਦੇ ਵਿੱਚ ਰਾਤੋਂ ਰਾਤ ਹਵਾ ਬਦਲੀ, ਭਾਈ ਸਰਬਜੀਤ ਸਿੰਘ ਦੇ ਫੇਵਰ ਦੇ ਵਿੱਚ ਲੋਕ ਨਿਕਲ ਕੇ ਆਏ, ਇੱਥੇ ਕੋਈ ਸ਼ੱਕ ਨਹੀਂ। ਕਰਮਜੀਤ ਸਿੰਘ ਅਨਮੋਲ ਦੀ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਬੜੀ ਹਾਈ ਪਿਚ ਤੇ ਕੰਪੇਨ ਚੱਲ ਰਹੀ ਸੀ, ਤਾਂ ਆਖਿਰਕਾਰ ਉਹ ਕੰਪੇਨ ਸੁੰਗੜ ਗਈ, ਉਸ ਕੰਪੇਨ ਨੂੰ ਧੱਕਾ ਲੱਗਿਆ। ਸਰਬਜੀਤ ਸਿੰਘ ਦੀ ਕੰਪੇਨ ਪਿੱਛੋਂ ਚੱਲਦੀ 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 ਬਰਾਬਰ ਆ ਕੇ ਖੜ ਗਈ। ਅੱਜ ਦੀ ਡੇਟ ਦੇ ਵਿੱਚ ਮੇਰੀ ਕੱਲ ਮੇਰੇ ਇੱਕ ਪੁਰਾਣੇ ਸਾਥੀ ਦੇ ਨਾਲ ਗੱਲ ਹੋਈ, ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਕਿ ਇੱਕ ਤਾਂ ਹੁੰਦਾ ਕਿ ਚਲੋ ਉੜਦੀ ਹਵਾ ਦੇ ਵਿੱਚ ਚੀਜ਼ਾਂ ਆਈਆਂ ਨੇਗੀਆਂ, ਜਦੋਂ ਉੜਦੀ ਹਵਾ 'ਚ ਚੀਜ਼ਾਂ ਆਉਣ ਤਾਂ ਉਹਨਾਂ ਨੂੰ ਲੈ ਕੇ ਕਈ ਗੱਲਾਂ ਹੋ ਸਕਦੀਆਂ ਨੇ ਕਿ ਵੀ ਬਾਈ ਉੜਦੀਆਂ ਹੁੰਦਾ ਵੀ ਇੱਕ ਉੜਦੀ ਉੜਦੀਆਂ ਨੇਗੀਆਂ ਵੀ ਕਿਸੇ ਦਾ ਕਸਰ। ਹੁਣ ਉਹ ਕਹਿੰਦੇ ਕਿ ਘਰਾਂ ਤੱਕ ਅਸਰ ਆ, ਸਾਡੇ ਘਰਾਂ ਦੇ ਵਿੱਚ ਸਰਬਜੀਤ ਸਿੰਘ ਦਾ ਨਾਂ ਲਿਆ ਜਾ ਰਿਹਾ, ਕਿਉਂਕਿ ਆਮ ਆਪਣੀਆਂ ਜਿਹੜੀਆਂ ਸੁਆਣੀਆਂ ਹੁੰਦੀਆਂ ਨੇਗੀਆਂ, ਆਪਣੀਆਂ ਮਾਤਾਵਾਂ ਭੈਣਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਉਹ ਬਹੁਤਾ ਅਸਰ ਨਹੀਂ ਕਬੂਲਦੀਆਂ ਵੀ ਚਲੋ ਜਿੱਥੇ ਤੇਰਾ ਪਾਪਾ ਕਹੂਗਾ ਉੱਥੇ ਵੋਟ ਪਾਵਾਂਗੇ, ਕੋਈ ਚੱਕਰ ਹੀ ਨਹੀਂ, ਜਿੱਥੇ ਸਾਰੇ ਹੀ ਪਾ ਕੇ ਆਉਣਗੇ ਆਪਾਂ ਵੀ ਪਾਵਾਂਗੇ, ਇਹ ਸਥਿਤੀ ਹੁੰਦੀ ਹੈ। ਪਰ ਅੱਜ ਉਹ ਕਹਿੰਦੇ ਕਿ ਇਹ ਸਥਿਤੀ ਨਹੀਂ ਹੈਗੀ, ਘਰਾਂ ਤੱਕ ਇਹ ਚੀਜ਼ ਗਈ ਹੋਈ ਹੈ ਕਿ ਭਾਈ ਸਰਬਜੀਤ ਸਿੰਘ ਨੂੰ ਵੋਟ ਪਾਉਣੀ ਹੈ, ਤਾਂ ਇਹ ਇੱਕ ਵੱਡਾ ਫੈਕਟਰ ਹੈ। ਖਾਸ ਕਰਕੇ ਮੁਲਾਜ਼ਮ ਵਰਗ ਦੇ ਘਰਾਂ ਦੇ ਅੰਦਰ ਇਹ ਚੀਜ਼ ਦਾ ਚਲੇ ਜਾਣਾ ਤਾਂ ਇਹ ਇੱਕ ਕਾਫੀ ਚੀਜ਼ਾਂ ਨੂੰ ਮੈਟਰ ਕਰਦਾ ਹੈ। ਇਸ ਕਰਕੇ ਫਰੀਦਕੋਟ ਦੀ ਜੋ ਪਹਿਲਾਂ ਕਰਮਜੀਤ ਅਨਮੋਲ ਨੂੰ ਕਲੀਅਰ ਐਜ ਨਜ਼ਰ ਆਉਂਦਾ ਸੀ, ਉਹ ਅੱਜ ਦੀ ਡੇਟ 'ਚ ਕਲੀਅਰ ਐਜ ਨਹੀਂ ਹੈ। ਸਥਿਤੀਆਂ ਬਹੁਤ ਫਸ ਚੁੱਕੀਆਂ ਨੇ। ਗੱਲ ਇਹ ਹੈ ਕਿ ਸਰਬਜੀਤ ਸਿੰਘ ਵਾਲੀ ਵੋਟ ਮੈਨੇਜ ਕਿਵੇਂ ਹੁੰਦੀ ਹੈ, ਕਿਉਂਕਿ ਮੈਨੇਜਮੈਂਟ ਇੱਕ ਬਹੁਤ ਵੱਡਾ ਫੈਕਟਰ ਹੈ ਚੋਣਾਂ ਦੇ ਵਿੱਚ, ਇਲੈਕਸ਼ਨ ਮੈਨੇਜਮੈਂਟ ਕਹਿੰਦੇ ਆ ਜਿਹਨੂੰ, ਉਹ ਕੌਣ ਕਿੰਨੀ ਸਟੀਕ ਕਰ ਪਾਉਂਦਾ ਜਾਂ ਫਿਰ ਲੋਕ ਹੀ ਇੰਨੇ ਨਿਕਲ ਕੇ ਸਰਬਜੀਤ ਸਿੰਘ ਦੇ ਹੱਕ 'ਚ ਆ ਜਾਂਦੇ ਆ ਕਿ ਮੈਨੇਜਮੈਂਟਾਂ ਉੱਡ ਜਾਂਦੀਆਂ ਨੇ, ਇਹ ਇੱਕ ਅਲੱਗਾ ਗੱਲ ਹੈ। ਪਰ ਜਿਹੜੀ ਇਹ ਸੀਟ ਹੈ, ਇਸ ਸੀਟ ਦੇ ਉੱਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਬੜੀ ਸਖਤ ਟੱਕਰ ਹੈ, ਕਿਸੇ ਨੂੰ ਕੋਈ ਐਜ ਨਹੀਂ, ਲੋਕ ਫੈਸਲਾ ਕਰਨਗੇ। ਪਰ ਵੱਡੀ ਗੱਲ ਇਹ ਹੈ ਕਿ ਅਕਾਲੀ ਦਲ ਤੇ ਕਾਂਗਰਸ ਦੀ ਭੂਮਿਕਾ ਵੀ ਇੱਥੇ ਬੜੀ ਗੌਰ ਨਾਲ ਵੇਖਣ ਵਾਲੀ ਹੋ ਸਕਦੀ ਹੈ, ਕਿਉਂਕਿ ਕਈ ਵਾਰ ਜਦੋਂ ਇਹੋ ਜਿਹੀ ਫਾਈਟ ਬਣ ਜੇ ਨਾ, ਤਾਂ ਮੈਂ ਜਿੰਨੇ ਕੁ ਇਲੈਕਸ਼ਨ ਦੇਖੇ ਹੈ, ਬੜਾ ਕਲੋਜ਼ਲੀ ਚੀਜ਼ਾਂ ਚਲੇ ਜਾਂਦੀਆਂ ਨੇਗੀਆਂ। ਤੁਸੀਂ 2012 ਦਾ ਵਿਧਾਨ ਸਭਾ ਇਲੈਕਸ਼ਨ ਦੇਖੋਗੇ, ਉਦੋਂ ਕਈ ਹਲਕਿਆਂ ਦੇ ਵਿੱਚ ਨਾ, ਮੈਂ ਬੁਢਲਾਡੇ ਹਲਕੇ ਦੀ ਐਗਜ਼ਾਮਪਲ ਦਿੰਦਾ, ਬੁਢਲਾਡੇ ਹਲਕੇ 'ਚ ਕੀ ਹੋਇਆ ਕਿ ਪੀਪਲਜ਼ ਪਾਰਟੀ ਆਫ ਪੰਜਾਬ the candidate ਸੀ ਭੱਟੀ ਹੋਰੀ, ਭੱਟੀ ਹੋਰੀ 35,000 ਵੋਟ ਲੈ ਗਏ। ਜਦੋਂ ਉਹ 35,000 ਵੋਟ ਲੈ ਗਏ ਤਾਂ ਕਾਂਗਰਸ ਦਾ ਕੈਂਡੀਡੇਟ ਵੀ ਉੱਥੇ ਆ ਕੇ ਖੜ ਗਿਆ, ਅਕਾਲੀ ਦਲ ਦਾ ਉਮੀਦਵਾਰ ਜਿੱਤ। ਇਹੀ ਮਾਨਸਾ 'ਚ ਹੋਇਆ, ਇਹੀ ਨਿਹਾਲ ਸਿੰਘ ਵਾਲੇ ਹੋਇਆ। ਇਹ ਜਾਣੀ ਕਿ ਇਹ ਚੀਜ਼ਾਂ ਹੁੰਦੀਆਂ ਨੇ, ਤਾਂ ਇਹ ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੁੰਦਾ, ਕਿਉਂਕਿ 8 ਲੱਖ ਵੋਟ ਪੋਲ ਹੁੰਦੀ ਆ। ਜੇਕਰ ਦੋ ਤਿੰਨੇ ਉਮੀਦਵਾਰ ਇਸ ਸਥਿਤੀ 'ਚ ਚਲੇ ਜਾਣ ਕਿ ਉਹ ਬਰਾਬਰ ਬਰਾਬਰ ਵੋਟਾਂ ਪੋਲ, ਕਿਉਂਕਿ ਅਕਾਲੀ ਦਲ ਨੂੰ ਅਕਾਲੀ ਦਲ ਦੀ ਵੋਟ ਪੋਲ ਹੋਣੀ ਹੈ ਜਿਹੜੀ ਪਾਰਟੀ ਦੀ ਪੱਕੀ ਵੋਟ ਹੈ, ਕਾਂਗਰਸ ਨੂੰ ਵੀ ਪਾਰਟੀ ਦੀ ਪੱਕੀ ਵੋਟ ਪੋਲ ਹੋਣੀ ਹੈ। ਇਹ ਸਾਰੀਆਂ ਸਥਿਤੀਆਂ ਨੇ, ਇਸ ਕਰਕੇ ਹਲਕੇ ਬਹੁਤ ਨੇ, ਕਈ ਹਲਕਿਆਂ 'ਚ ਭਾਈ ਸਰਬਜੀਤ ਸਿੰਘ ਦਾ ਅਸਰ ਬਹੁਤ ਜ਼ਿਆਦਾ ਵਿਖ ਰਿਹਾ, ਜਿਵੇਂ ਮਹਾਰਾਜ ਹੈ, ਮਾਫ ਕਰਨਾ, ਫੂਲ ਹਲਕਾ ਹੈ, ਜੈਤੋ ਹੈ, ਫਰੀਦਕੋਟ ਹੈ। ਫਿਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇਗੇ 9। 9 ਵਿਧਾਇਕਾਂ ਦੇ ਵਿੱਚੋਂ ਕੁਝ ਵਿਧਾਇਕਾਂ ਦੇ ਪ੍ਰਤੀ ਬਹੁਤ ਰੋਸ ਹੈ, ਖਾਸ ਕਰਕੇ ਫਰੀਦਕੋਟ ਵਾਲੇ ਸੇਖੋਂ ਸਾਹਿਬ ਦੇ ਪ੍ਰਤੀ ਵੀ ਲੋਕ ਬਹੁਤੇ ਖੁਸ਼ ਨਜ਼ਰ ਨਹੀਂ ਆਉਂਦੇ। ਇਹ ਸਾਰੀਆਂ ਚੀਜ਼ਾਂ ਨੂੰ ਕੰਸੋਲੀਡੇਟ ਕਰਕੇ ਕਈ ਵਾਰ ਫਿਰ ਵੋਟਰ ਟਿਲਟ ਕਰ ਜਾਂਦਾ ਹੈ। ਕਈ ਲੋਕ ਮਿਲੇ ਜਿਹੜੇ ਕਹਿੰਦੇ ਕਿ ਅਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਪ੍ਰਚਾਰ ਕਰ ਰਹੇ ਸੀ, ਪਰ ਹੁਣ ਅਸੀਂ ਸਰਬਜੀਤ ਸਿੰਘ ਨਾਲ ਪ੍ਰਚਾਰ, ਇਹ ਚੀਜ਼ਾਂ ਨੇ। ਇਸ ਕਰਕੇ ਬੜਾ ਫਸਿਆ ਹੋਇਆ ਮੁਕਾਬਲਾ। ਇਸ ਕਲੋਜ਼ ਫਾਈਟ 'ਚ ਕਿਤੇ ਕਿਸੇ ਹੋਰ ਦਾ ਦਾਅ ਨਾ ਲੱਗ ਜੇ, ਮੈਨੂੰ ਤਾਂ ਇਹ ਨਜ਼ਰ ਆਉਂਦਾ, ਮੇਰਾ ਨਿੱਜੀ ਤੌਰ ਤੇ ਮੰਨਣਾ। ਹਾਲਾਂਕਿ ਫਾਈਟ ਬਹੁਤ ਕਲੋਜ਼ ਆ। ਫਤਿਹਗੜ੍ਹ ਸਾਹਿਬ ਦੇ ਵਿੱਚ ਉਹੀ ਸਥਿਤੀਆਂ ਜਿਉਂਦੀਆਂ ਤਿਉਂ ਬਣੀਆਂ ਹੋਈਆਂ ਨੇ। ਗੁਰਪ੍ਰੀਤ ਸਿੰਘ ਜੀਪੀ ਅਮਲੋਹ, ਫਤਿਹਗੜ੍ਹ ਸਾਹਿਬ, ਬੱਸੀ ਪਠਾਣਾ ਤੇ ਖੰਨਾ ਦੇ ਵਿੱਚ ਜਿਹੜਾ ਠੀਕ ਐਜ ਲੈ ਕੇ ਜਾ ਰਹੇ ਨੇ। ਪਰ ਕਾਂਗਰਸ ਦੀਆਂ ਦੋ ਲਗਾਤਾਰ ਵੱਡੀਆਂ ਰੈਲੀਆਂ ਜਿਹੜੀਆਂ ਹੋਈਆਂ ਨੇ ਖੰਨਾ ਦੇ ਵਿੱਚ ਲਗਾਤਾਰ, ਤਾਂ ਉਸਨੇ ਇੱਕ ਮਾਹੌਲਬੰਦੀ ਗੋਲ ਕਰਨ ਦੇ ਵਿੱਚ ਬੜਾ ਫੈਕਟਰ ਯੂਜ਼ ਕੀਤਾ। ਖੰਨੇ ਦੇ ਵਿੱਚ ਇਸ ਸਮੇਂ ਜੀਪੀ ਪਿਛੜਦੇ ਹੋਏ ਨਜ਼ਰ ਆ ਰਹੇ ਨੇ, ਕਾਂਗਰਸ ਇੱਕ ਠੀਕ ਠਾਕ ਐਜ ਦੇ ਉੱਤੇ ਹੈ। ਸਾਹਨੇਵਾਲ ਦੇ ਅੰਦਰ ਭਾਜਪਾ ਉਮੀਦਵਾਰ ਨੂੰ ਚੰਗੀ ਵੋਟ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ। ਇਹਦਾ ਕਾਰਨ ਕਈ ਹੈ ਕਿ ਉੱਥੇ ਪ੍ਰਵਾਸੀ ਮਜ਼ਦੂਰਾਂ ਦਾ ਇੱਕ ਠੀਕ ਠਾਕ ਹੋਲਡ ਹੈ। ਉੱਥੇ ਹੀ ਆਮ ਆਦਮੀ ਪਾਰਟੀ ਤੇ ਬੀਜੇਪੀ 'ਚ ਟੱਕਰ ਨਾ ਬਣ ਜਾਵੇ, ਸਥਿਤੀਆਂ ਇਹ ਨੇ। ਸਮਰਾਲਾ, ਰਾਏਕੋਟ, ਪਾਇਲ ਤੇ ਅਮਰਗੜ੍ਹ, ਇੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਕਲੀਅਰ ਫਾਈਟ ਨਜ਼ਰ ਆਉਂਦੀ ਹੈ ਤੇ ਇਸ ਕਰਕੇ ਗੁਰਪ੍ਰੀਤ ਸਿੰਘ ਜੀਪੀ ਲਈ ਹਾਲਾਤ ਥੋੜ੍ਹੇ ਸੁਖਾਵੇਂ ਦਿਖਾਈ ਦਿੰਦੇ ਆ, ਉਹ ਸੌਖੀ ਸਥਿਤੀ ਦੇ ਵਿੱਚ ਹੈਗੇ ਆ। ਗੱਲ ਪਟਿਆਲਾ ਦੀ ਕਰ ਲਈਏ, ਪਟਿਆਲੇ ਦੇ ਵਿੱਚ ਵੀ ਲਗਭਗ ਸਥਿਤੀਆਂ ਐਵੇਂ ਬਣ ਰਹੀਆਂ ਨੇ। ਪਟਿਆਲਾ ਦੇ ਵਿੱਚ ਫਾਈਟ ਜਿਹੜੀ ਹੈ ਉਹ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਐਂ ਲੱਗਦਾ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਕਾਫੀ ਅੱਗੇ ਜਾ ਰਹੇ ਨੇ, ਪਰ ਉਹਨਾਂ ਨੂੰ ਕਿਸਾਨੀ ਵਿਰੋਧ ਦੇ ਕਾਰਨ ਪੇਂਡੂ ਇਲਾਕਿਆਂ ਦੇ ਵਿੱਚ ਵੱਡਾ ਹੋਇਆ। ਮਾਫ ਕਰਨਾ, ਮੈਂ ਫਰੀਦਕੋਟ ਬਾਰੇ ਇੱਕ ਚੀਜ਼ ਹੋਰ ਐਡ ਕਰਦਾ। ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਨੇ, ਉਹਨਾਂ ਨੂੰ ਇੱਕ ਸ਼ਹਿਰੀ ਵੋਟ ਪੈ ਰਹੀ ਹੈ ਤੇ ਦੂਜਾ ਬੋਰੀਆ ਬਰਾਦਰੀ ਹੈ ਜਿਹੜੀ ਉਹ ਬੜੀ ਖੁੱਲ੍ਹ ਕੇ ਵੋਟ ਪਾ ਰਹੀ ਹੈ, ਕਿਉਂਕਿ ਉਹਨਾਂ ਨੇ ਕੰਸੋਲੀਡੇਟ ਹੀ ਕਰ ਲਿਆ, ਜੱਟ ਵਰਸਸ ਬੋਰੀਆ ਕਰਨ ਦੀ ਕੋਸ਼ਿਸ਼ ਕਰ ਲਈ। ਉਹ ਬੋਰੀਆ ਬਸਤੀਆਂ 'ਚ ਜਾਂਦੇ ਆ, ਮੁਹੱਲਿਆਂ 'ਚ ਜਾਂਦੇ ਆ, ਉੱਥੇ ਕਹਿੰਦੇ ਸਾਨੂੰ ਜੱਟ ਵੜਨ ਨਹੀਂ ਦਿੰਦੇ, ਮੈਂ ਤੁਹਾਡਾ ਮੁੰਡਾ, ਮੈਂ ਤੁਹਾਡਾ ਗਰੀਬ। 3-4 ਲੱਖ ਦੀ ਉਹ ਸੋਟੀ ਜੀ ਫੜ ਕੇ ਕਿਹੜੇ ਗਰੀਬ ਬਣਦੇ ਆ, ਕਰੋੜਾਂ ਰੁਪਇਆਂ ਦੀਆਂ ਕਾਰਾਂ ਲੈ ਕੇ, ਸਾਨੂੰ ਤਾਂ ਇਹ ਸਮਝ ਤੋਂ ਬਾਹਰ ਹੈ। ਹਾਲਾਂਕਿ ਸਿਆਸਤ ਕਹਿੰਦੇ ਨੇ ਕਿ ਹੰਸਰਾਜ ਬਹੁਤਾ ਸਿਆਸਤਦਾਨ ਨਹੀਂ, ਮੈਂ ਕਹਿੰਦਾ ਇਹੋ ਜਿਹਾ ਸਿਆਸਤਦਾਨ ਨਹੀਂ ਕੋਈ ਹੋ ਸਕਦਾ ਜਿਹੜਾ ਬੰਦਾ ਕਰੋੜਾਂ ਰੁਪਏ ਵਾਲ ਹਿਲਾ ਹਿਲਾ ਕੇ ਕਮਾ ਗਿਆ ਹੋਵੇ ਤੇ ਉਹ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਆ ਕੇ ਭੰਗੜਾ ਪਾ ਕੇ ਵੋਟਾਂ ਮੰਗਦਾ ਹੋਵੇ ਤੇ ਕਵੇ ਕਿ ਮੈਂ ਗਰੀਬ ਹਾਂ, ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਫਲਾਨਾ ਆ। ਇਸ ਕਰਕੇ ਇੱਕ ਬੋਰੀਆ, ਮਾਫ ਕਰਨਾ, ਬੋਰੀਆ ਬਰਾਦਰੀ ਦੀ ਜਿਹੜੀ ਵੋਟ ਆ ਉਹ ਬੀਜੇਪੀ ਵੱਲ ਕੰਸੋਲੀਡੇਟ ਆ ਫਰੀਦਕੋਟ ਹਲਕੇ ਦੇ ਵਿੱਚ, ਇਹ ਤੋਂ ਇਨਕਾਰ ਨਹੀਂ ਕੀਤਾ ਸਕਦਾ। ਕਿੰਨੀ ਜਾਂਦੀ ਹੈ, ਕਿੱਡੇ ਵੱਡੇ ਪੱਧਰ ਤੇ ਜਾਂਦੀ ਹੈ, ਵੇਖਣ ਵਾਲੀ ਗੱਲ ਹੋਊਗੀ, ਪਰ ਜਾ ਬਹੁਤ ਵੱਡੇ ਪੱਧਰ ਤੇ ਰਹੀ ਹੈ। ਇਸ ਕਰਕੇ ਕਿਹਾ ਜਾਂਦਾ ਕਿ ਵੀ ਜਿਹੜਾ ਪਹਿਲਾਂ ਕਹਿ ਦਿੰਦਾ 30-35 ਹਜ਼ਾਰ ਤੇ ਕੰਮ ਨਿਬੜ ਜੂਗਾ ਹੰਸਰਾਜ ਦਾ, ਉਹ ਨਹੀਂ, ਉਹ ਕਾਫੀ ਅੱਗੇ ਲੰਘ ਗਿਆ। ਇਸ ਕਰਕੇ ਇਹ ਵੀ ਇੱਕ ਮੈਟਰ ਕਰਦਾ ਐਂਡ ਆਫ ਦਾ ਡੇ ਹੰਸਰਾਜ ਨੂੰ ਕਿੰਨੀ ਵੋਟ ਪੈਂਦੀ ਹੈ, ਇਹ ਜਿਹੜੇ ਪਹਿਲੇ ਤਿੰਨ ਉਮੀਦਵਾਰ ਹੋਣਗੇ ਉਹਨਾਂ ਨੂੰ ਜਿੱਤ ਹਾਰ ਦਾ ਫੈਸਲਾ ਕਰ ਸਕਦੀ ਹੈ। ਪਟਿਆਲਾ ਕਲੀਅਰ ਐਂਡ ਕੱਟ ਇੱਕ ਐਜ ਜਿਹੜਾ ਉਹ ਡਾਕਟਰ ਧਰਮਵੀਰ ਗਾਂਧੀ ਕੋਲ ਬਣਿਆ ਹੋਇਆ, ਖਾਸ ਕਰਕੇ ਸ਼ਹਿਰੀ ਵੋਟਰਾਂ ਦੇ ਅੰਦਰ ਤੇ ਪਿੰਡਾਂ ਦੇ ਵਿੱਚ, ਕਿਉਂਕਿ ਦੇਖੋ ਜਿਹੜਾ ਹਰਾਸ਼ ਬੰਦਾ ਬੈਠਾ ਆ, ਜਿਹੜਾ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੈ, ਦਲਿਤ ਵੋਟਰ, ਤੇ ਉਹਦੇ ਵਿੱਚ ਇੱਕ ਲਾਰਜ ਐਂਡ ਚੰਕ ਜਿਹੜਾ ਪੜ੍ਹੇ ਲਿਖੇ ਲੋਕਾਂ ਦਾ ਆਉਂਦਾ, ਖਾਸ ਕਰਕੇ ਮੁਲਾਜ਼ਮ ਵਰਗ ਦਾ, ਉਹ ਡਾਕਟਰ ਧਰਮਵੀਰ ਗਾਂਧੀ ਨੂੰ ਪਸੰਦ ਕਰ ਰਿਹਾ ਆ। ਆਮ ਆਦਮੀ ਪਾਰਟੀ ਦਾ ਨੂੰ ਜਿਹੜਾ ਉਹੀ ਸੇਮ ਜਿਹੜੀ ਗੱਲ ਹੈ ਕਿ ਉਹਨਾਂ ਨੂੰ ਇੱਕ ਵੋਟ ਪੈ ਰਹੀ ਹੈ ਜੱਟਾਂ ਦੀ, ਸ਼ਹਿਰੀ ਹਿੰਦੂਆਂ ਦੀ, ਤੇ ਜਿਹੜਾ ਆਮ ਇੱਕ ਬੈਨੀਫਿਸ਼ਰੀ ਵਰਗ ਹੈ ਜਿਹੜਾ ਬਿਜਲੀ ਦਾ, ਉਹਦੀ ਵੋਟ ਪੈ ਰਹੀ ਹੈ ਤੇ ਉਹ ਬਹੁਤ ਧੜੱਲੇ ਨਾਲ ਪੈ ਰਹੀ ਹੈ। ਇਸ ਕਰਕੇ ਹਲਕੇ ਐਜ ਨਾਲ ਡਾਕਟਰ ਧਰਮਵੀਰ ਗਾਂਧੀ ਅੱਗੇ ਨੇ। ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਠੀਕ ਠਾਕ ਵੋਟ ਪੈ ਰਹੀ ਹੈ। ਭਾਜਪਾ ਤਿੰਨ ਸ਼ਹਿਰਾਂ ਦੇ ਵਿੱਚ ਬਹੁਤ ਚੰਗਾ ਕਰਦੀ ਹੋਈ ਵਿਖਾਈ ਦੇ ਰਹੀ ਹੈ, ਪਟਿਆਲਾ, ਰਾਜਪੁਰਾ ਤੇ ਡੇਰਾਬੱਸੀ। ਹਲਕੀ ਹਲਕੀ ਵੋਟ ਉਹ ਨਾਭੇ ਚੋਂ ਵੀ ਲਿਜਾ ਸਕਦੀ ਹੈ, ਸਥਿਤੀ ਇਹ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਕਾਂਗਰਸ ਹਰ ਥਾਂ ਤੇ ਫਾਈਟ ਤੇ ਹੈ ਤੇ ਕਾਂਗਰਸ ਦੇ ਕਈ ਪਲੱਸ ਪੁਆਇੰਟ ਡਾਕਟਰ ਗਾਂਧੀ ਕਰਕੇ ਜੁੜੇ ਹੈ। ਇਸ ਕਰਕੇ ਹਲਕੇ ਐਜ ਨਾਲ ਪਟਿਆਲੇ ਤੋਂ ਡਾਕਟਰ ਗਾਂਧੀ ਅੱਗੇ ਵਿਖਾਈ ਦਿੰਦੇ ਆ। ਇਸ ਤੋਂ ਅੱਗੇ ਚੱਲ ਕੇ ਆਪਾਂ ਗੱਲ ਕਰ ਲਈਏ ਸ਼੍ਰੀ ਅਨੰਦਪੁਰ ਸਾਹਿਬ ਦੀ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਮੈਂ ਗੱਲ ਕੀਤੀ ਉੱਥੇ ਲੋਕਾਂ ਨਾਲ, ਤਾਂ ਸਥਿਤੀ ਇਹ ਹੈ ਕਿ ਮਾਲਵਿੰਦਰ ਸਿੰਘ ਕੰਗ ਕੋਲੇ ਇੱਕ ਠੀਕ ਐਜ ਅੱਜ ਤੋਂ ਕੁਝ ਦਿਨ ਪਹਿਲਾਂ ਸੀਗਾ, ਉਹ ਐਜ ਹਾਲੇ ਕਿੰਨਾ ਕੁ ਬਰਕਰਾਰ ਹੈ ਇਹ ਦੇਖਣ ਵਾਲੀ ਗੱਲ ਹੈ। ਲੋਕ ਇਹ ਗੱਲ ਕਹਿ ਰਹੇ ਆ ਕਿ ਬੀਜੇਪੀ ਦੇ ਉਮੀਦਵਾਰ ਸੁਭਾਸ਼ ਸ਼ਰਮਾ ਦੀ ਥਾਂ ਤੇ ਜੇਕਰ ਅਵਿਨਾਸ਼ ਰਾਏ ਖੰਨਾ ਹੁੰਦੇ ਤਾਂ ਸਥਿਤੀਆਂ ਅਲੱਗਾ ਹੁੰਦੀਆਂ, ਸਥਿਤੀਆਂ ਬੜੀਆਂ ਸਟਰੋਂਗ ਹੋਣੀਆਂ ਸੀ। ਆਮ ਆਦਮੀ ਪਾਰਟੀ ਦੇ ਜਿਹੜੇ ਦੁਆਬੇ ਦੇ ਵਿਧਾਇਕ ਹੈ ਉਹਨਾਂ ਪ੍ਰਤੀ ਲੋਕਾਂ 'ਚ ਰੋਸ ਹੈ ਲੋਕਾਂ ਦਾ, ਜਿਹੜਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਕਾਂਗਰਸੀ ਜਾਂ ਅਕਾਲੀਕਰਨ ਜਾਂ ਭਾਜਪਾਈਕਰਨ ਕਰਤਾ ਕਿ ਮੰਨ ਲਓ ਕੋਈ ਬੰਦਾ ਅਕਾਲੀ ਦਲ ਚੋਂ ਆਇਆ ਸੀ, ਉਹਨੇ ਆਪਣੇ ਅਕਾਲੀ ਦਲ ਦੇ ਪੁਰਾਣੇ ਸਾਥੀ ਲਿਆਂਦੇ, ਉਹਨਾਂ ਨੂੰ ਅੱਗੇ ਕਰਤਾ। ਜਿਹੜਾ ਵਲੰਟੀਅਰ ਸੀਗਾ, ਜਿਹੜਾ ਵਲੰਟੀਅਰ ਦਿਨ ਰਾਤ ਕੰਮ ਕਰਦਾ ਸੀ, ਉਹ ਨਿਰਾਸ਼ ਹੈ, ਉਹ ਖੁੱਲ੍ਹ ਕੇ ਵੋਟ ਪਵਾ ਨਹੀਂ ਰਿਹਾ। ਆਪਣੀ ਵੋਟ ਪਾ ਦੂਗਾ ਕਿਉਂਕਿ ਪਾਰਟੀ ਨਾਲ ਜੁੜਿਆ ਹੋਇਆ ਬੰਦਾ ਉੱਥੇ ਹੀ ਵੋਟ ਪਾ, ਪਰ ਉਹ ਪਵਾ ਨਹੀਂ ਰਿਹਾ, ਐਡਾ ਉਤਸ਼ਾਹਤ ਨਹੀਂ। ਇਸ ਕਰਕੇ ਵਿਜੇਂਦਰ ਸਿੰਗਲਾ ਦੀ ਜਿਹੜੀ ਸਥਿਤੀ ਪਹਿਲਾਂ ਪਿਛੜੀ ਹੋਈ ਸੀ ਉਹ ਹੁਣ ਅਪ ਹੋ ਚੁੱਕੀ ਹੈ ਤੇ ਬਰਾਬਰ ਆ ਕੇ ਖੜ ਗਈ ਹੈ। ਪਰ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਹਾਲੇ ਵੀ ਇੱਕ ਠੀਕ ਠਾਕ ਐਜ ਮਾਲਵਿੰਦਰ ਸਿੰਘ ਕੰਗ ਕੋਲੇ ਹੈਗਾ ਹੈ, ਜੇਕਰ ਉਹ ਇਹਨੂੰ ਅੱਜ 2 ਦਿਨਾਂ ਦੇ ਵਿੱਚ ਬਣਾਈ ਰੱਖਦੇ ਆ, ਕਿਉਂਕਿ ਤਿਕੜਮਬਾਜ਼ੀਆਂ ਬੜੀਆਂ ਚੱਲਦੀਆਂ ਨੇ, ਆਪ ਵਾਲੇ ਵੀ ਕਰਨਗੇ, ਆਪ ਵਾਲੇ ਕੋਈ ਦੁੱਧ ਦੇ ਧੋਤੇ ਨਹੀਂ। ਇਸ ਤਰ੍ਹਾਂ ਇਹਨਾਂ ਦੀਆਂ ਤਿੱਕੜਮਬਾਜ਼ੀਆਂ 2022 ਦੀ ਉਪ ਚੋਣ ਜਿਹੜੀ ਹੋਈ ਜਲੰਧਰ 'ਚ, ਉਹਦੇ 'ਚ ਵੇਖ ਹੀ ਲਿਆ, ਬੜੀਆਂ ਬੜੀਆਂ ਸੋਹਣੀਆਂ ਤਿਕੜਮਬਾਜ਼ੀਆਂ ਜਾਣਦੇ ਆ ਇਹ, ਮਾਫ ਕਰਨਾ 23 'ਚ ਹੋਈ ਸੀ, ਤਾਂ ਬਹੁਤ ਸੋਹਣੀਆਂ ਤਿਕੜਮਬਾਜ਼ੀਆਂ ਜਾਣਦੇ ਆ ਇਹ, ਉਹਨੂੰ ਨਹੀਂ ਆਪਾਂ ਕਹਿ ਸਕਦੇ। ਪਰ ਇਹ ਸਾਰੀਆਂ ਸਥਿਤੀਆਂ ਨੇ। ਮੋਹਾਲੀ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਬਹੁਤ ਠੀਕ ਠਾਕ ਵਿਰੋਧ ਹੈ, ਲੋਕ ਖੁਸ਼ ਨਹੀਂ। ਜਗਮੋਹਨ ਕੰਗ ਦੇ ਕਾਂਗਰਸ 'ਚ ਜਾਣ ਕਰਕੇ ਸਥਿਤੀਆਂ ਕਾਫੀ ਬਦਲ ਗਈਆਂ। ਇਹ ਸਾਰੀਆਂ ਸਥਿਤੀਆਂ ਨੇ। ਕਾਂਗਰਸ ਦੇ ਨਾਲ ਕਾਂਗਰਸ ਦਾ ਵਰਕਰ ਤੇ ਲੀਡਰ ਤੁਰ ਰਹੇ ਨੇ। ਬਲਾਚੌਰ ਹਲਕੇ ਦੇ ਅੰਦਰ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਦਾ ਵੀ ਵਿਰੋਧ ਹੈਗਾ ਆ। ਇਸ ਕਰਕੇ ਚੀਜ਼ਾਂ ਬਰਾਬਰ ਬਰਾਬਰ ਹੋ ਕੇ ਖੜ ਜਾਂਦੀਆਂ ਨੇ। ਤਾਂ ਕੁੱਲ ਮਿਲਾ ਕੇ ਬੀਐਸਪੀ ਜਸਬੀਰ ਗੜੀ ਆਪਣੀ ਵੋਟ ਨੂੰ, ਬੀਐਸਪੀ ਦੀ ਵੋਟ ਨੂੰ ਕੰਸੋਲੀਡੇਟ ਕਰਨ ਦੇ ਵਿੱਚ ਹਾਲ ਦੀ ਘੜੀ ਕਾਮਯਾਬ ਹੋਏ ਵਿਖਾਈ ਦਿੰਦੇ ਆ। ਜੇਕਰ ਇਹ ਸਥਿਤੀਆਂ ਨੇ ਤਾਂ ਫਿਰ ਮੈਂ ਕਹਿੰਦਾ ਕਿ ਮਾਲਵਿੰਦਰ ਸਿੰਘ ਕੰਗ ਕੋਲੇ ਇੱਕ ਹਲਕਾ ਹੈ। ਮਾਲਵੇ ਦੀਆਂ ਇਹ 8 ਸੀਟਾਂ ਨੇ। ਬੈਂਸ ਭਰਾਵਾਂ ਦਾ ਲੁਧਿਆਣੇ 'ਚ ਜਾਣਾ ਕਾਂਗਰਸ 'ਚ, ਉਹ ਰਾਜਾ ਵੜਿੰਗ ਨੂੰ ਫਾਇਦਾ ਦੇ ਸਕਦਾ ਹੈ, ਕਿਉਂਕਿ ਉਹੀ ਚੀਜ਼ ਇੱਕ ਮੈਨੂੰ ਲੱਗਦਾ ਕਿ ਰਾਜਾ ਵੜਿੰਗ ਦੇ ਫੇਵਰ 'ਚ ਜਾਂਦੀ ਹੋਈ ਵਿਖਾਈ ਦੇ ਰਹੀ ਆ ਹਾਲ ਦੀ ਘੜੀ। ਬਾਕੀ ਚੀਜ਼ਾਂ ਨਹੀਂ ਇੰਨੀਆਂ ਜ਼ਿਆਦਾ ਫੇਵਰ 'ਚ ਜਾ ਰਹੀਆਂ। ਉਹ ਕਿੰਨਾ ਫਾਇਦਾ ਦਿੰਦੇ ਆ? ਜੇਕਰ ਉਹਨਾਂ ਨੇ ਫਾਇਦਾ ਦਿੱਤਾ, 1 ਲੱਖ ਤੋਂ 60, 1,60,000 ਤੱਕ ਦੀ ਵੋਟ ਪਵਾਉਣ 'ਚ ਕਾਮਯਾਬ ਹੋਏ ਬੈਂਸ ਭਰਾ, ਫਿਰ ਰਾਜਾ ਵੜਿੰਗ ਜਿੱਤ ਸਕਦੇ ਆ। ਅਦਰਵਾਈਜ਼ ਰਾਜਾ ਵੜਿੰਗ ਦਾ ਜਿੱਤਣਾ ਬਹੁਤ ਮੁਸ਼ਕਿਲ ਹੈ। ਰਿਪੋਰਟਾਂ ਤੇ ਆ ਰਹੀਆਂ ਨੇ ਕਿ ਅੱਜ ਦੀ ਘੜੀ ਰਾਜਾ ਵੜਿੰਗ ਟ੍ਰੇਲਿੰਗ ਕਰ ਰਹੇ ਆ, ਹਾਰ ਰਹੇ ਆ, ਪਰ ਫਿਰ ਵੀ 2 ਦਿਨ ਬਾਕੀ ਨੇ। ਰਾਜਾ ਵੜਿੰਗ ਬਹੁਤ ਕਹਿੰਦੇ ਰਾਜੇ ਨੇ ਦਿਲਾਂ ਦੇ। ਮੈਂ ਅੰਮ੍ਰਿਤਾ ਵੜਿੰਗ ਹੁਣਾਂ ਦੇ ਇੰਟਰਵਿਊ ਵੇਖੇ ਆ, ਤਾਂ ਸ਼ਾਇਦ ਉਹ ਕੁਝ ਕਰ ਜਾਣ ਬਈ, ਦਿਲਾਂ ਤੇ ਰਾਜ ਕਰ ਜਾਣ, ਸਾਨੂੰ ਨਹੀਂ ਪਤਾ। ਅਖੀਰ ਐਂਡ ਆਫ the point ਕੀ ਹੋਣਾ, ਇਹ ਸਮਾਂ ਦੱਸੇਗਾ। ਇਹ 8 ਜਿਹੜੀਆਂ ਮੈਂ ਕੋਸ਼ਿਸ਼ ਕੀਤੀ ਹੈ ਮਾਲਵੇ ਦੀਆਂ ਸੀਟਾਂ ਦਾ ਅਧਿਐਨ ਕਰਕੇ ਤੁਹਾਨੂੰ ਦੱਸਣ ਦੀ, ਇਹ ਤੁਹਾਡੇ ਸਾਹਮਣੇ ਆ। ਉਮੀਦ ਕਰਦੇ ਹਾਂ ਕਿ ਤੁਹਾਡੀ ਕੀ ਰਾਏ ਰਹੇਗੀ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸੋਗੇ।